ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Karan Gumber ਅੱਜ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਸਾਹਮਣੇ ਹਾਜ਼ਰ ਹੋਇਆ ਹਾਂ। ਰੀਸੈਂਟਲੀ ਇੱਕ ਮੁੱਦਾ ਬਹੁਤ ਹੀ ਟ੍ਰੈਂਡਿੰਗ ਜਾ ਰਿਹਾ, news ਚੈਨਲਾਂ ਤੇ ਇੱਕ news ਬਹੁਤ ਹੀ ਜ਼ਿਆਦਾ ਸੁਣਨ ਨੂੰ ਮਿਲ ਰਹੀ ਆ। ਇੱਕ ਭਾਈ ਅੰਮ੍ਰਿਤਪਾਲ ਨਾਮ ਦੇ ਵਿਅਕਤੀ ਨੇ ਇੱਕ ਸੋਸ਼ਲ media ਇਨਫਲੂਐਂਸਰ, ਜਿਹੜੀ ਕਿ Kamal Kaur Bhabi ਦੇ ਨਾਮ ਨਾਲ ਮਸ਼ਹੂਰ ਸੀ, ਉਹਦਾ ਮਰਡਰ ਕਰ ਦਿੱਤਾ ਤੇ ਰੀਜ਼ਨ ਵਜੋਂ ਇਹ ਦੱਸਿਆ ਕਿ ਇਹ ਕੁੜੀ ਸੋਸ਼ਲ media ਤੇ ਲੱਚਰਤਾ ਫੈਲਾਉਣ ਦਾ ਕੰਮ ਕਰਦੀ ਸੀ, ਜੋ ਪੰਜਾਬ ਲਈ ਤੇ ਪੰਜਾਬ ਦੇ ਕਲਚਰ ਲਈ ਬਹੁਤ ਹਾਨੀਕਾਰਕ ਸੀ, ਇਸ ਕਰਕੇ ਅਸੀਂ ਇਹਦਾ ਮਰਡਰ ਕਰ ਦਿੱਤਾ। ਬਹੁਤ ਸਾਰੇ ਲੋਕ YouTube ਦੇ ਕਮੈਂਟਾਂ ਦੇ ਵਿੱਚ, YouTube ਦੀ ਵੀਡੀਓਜ਼ ਦੇ ਵਿੱਚ ਇਸ ਕੰਮ ਦੀ ਸਰਾਹਨਾ ਕਰ ਰਹੇ ਨੇ, ਯਾਨੀ ਕਿ ਭਾਈ amritpal mehron ਦੀ ਸਪੋਰਟ ਕਰ ਰਹੇ ਨੇ ਕਿ ਉਹਨਾਂ ਨੇ ਇਹ ਕੰਮ ਬਿਲਕੁਲ ਠੀਕ ਕੀਤਾ। ਪਰ ਨੋ ਡਾਊਟ ਮੈਂ ਮੰਨ ਕੇ ਚੱਲਦਾ ਕਿ ਬਹੁਤ ਲੋਕ ਇਹਦੇ ਖਿਲਾਫ ਵੀ ਹੋਣਗੇ, ਪਰ ਉਹ ਲੋਕ ਖੁੱਲ੍ਹ ਕੇ ਕਿਸੇ ਵੀ ਸੋਸ਼ਲ media ਅਦਾਰੇ ਤੇ ਬਿਆਨ ਦੇਣਾ ਨਹੀਂ ਚਾਹੁੰਦੇ, ਲਿਖ ਕੇ ਲੜਾਈ ਵਿੱਚ ਇੰਡਲਜ ਹੋਣਾ ਨਹੀਂ ਚਾਹੁੰਦੇ, ਡਿਬੇਟ ਵਿੱਚ ਇੰਡਲਜ ਹੋਣਾ ਨਹੀਂ ਚਾਹੁੰਦੇ। ਬਹੁਤ ਸਾਰੇ news ਚੈਨਲਾਂ ਦੀ ਡਿਸਕਸ਼ਨ ਦੇਖਣ ਤੋਂ ਬਾਅਦ ਵੀ ਮੈਂ ਇਹੀ ਕਨਕਲੂਜਨ ਕੱਢੀ ਕਿ ਜਾਂ ਤਾਂ ਉਹ ਕਿਸੇ ਡਰ ਵਿੱਚ ਨੇ, ਜਾਂ ਉਹ ਕਿਸੇ ਇਨਫਲੂਐਂਸ ਵਿੱਚ ਨੇ ਕਿ ਉਹ ਖੁੱਲ੍ਹ ਕੇ ਤੇ ਬੋਲਣਾ ਨਹੀਂ ਚਾਹੁੰਦੇ, ਤੇ ਜਾਂ ਫਿਰ ਉਹ ਖੁਦ ਵੀ ਕਨਫਿਊਜ਼ਨ ਦੀ ਸਟੇਟ ਵਿੱਚ ਨੇ ਕਿ ਇਹ ਜੋ ਹੋਇਆ, ਕੀ ਇਹ ਸਹੀ ਹੋਇਆ ਜਾਂ ਕੀ ਇਹ ਗਲਤ ਹੋਇਆ। ਤਾਂ ਪੰਜਾਬ ਆਲਰੇਡੀ ਇਸੇ ਹੀ ਕ੍ਰਾਈਸਿਸ ਤੋਂ ਜੂਝ ਰਿਹਾ ਹੈ। ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਪੰਜਾਬ ਦਾ ਮੇਨ ਕ੍ਰਾਈਸਿਸ ਹੈ ਇੰਟੈਲੈਕਚੁਅਲ ਕ੍ਰਾਈਸਿਸ, ਕਿ ਕੋਈ ਇੱਕ ਵਿਚਾਰਧਾਰਾ, ਕੋਈ ਇੱਕ ਏਜੰਡਾ ਹੀ ਨਹੀਂ ਹੈ ਪੰਜਾਬ ਦੇ ਕੋਲ, ਪੰਜਾਬ ਦੇ ਲੀਡਰਾਂ ਦੇ ਕੋਲ, ਜਿਹਦੇ ਨਾਲ ਉਹ ਪੰਜਾਬ ਨੂੰ ਪੱਕੇ ਪੈਰੀ ਕਰ ਸਕਣ। ਤਾਂ ਇਸ ਮੁੱਦੇ ਉੱਤੇ ਬਣਦੀ ਕਨਫਿਊਜ਼ਨ ਨੂੰ ਦੇਖ ਕੇ ਮੈਂ ਆਪਣੀ ਸ਼ਮਤਾ ਅਨੁਸਾਰ ਇਹਦੇ ਤੇ ਰਿਸਰਚ ਵਰਕ ਕੀਤਾ ਤੇ ਇੱਕ ਇੰਟੈਲੈਕਚੁਅਲ ਵਿਊ ਪੁਆਇੰਟ ਲਿਆਉਣ ਦੀ ਕੋਸ਼ਿਸ਼ ਕਰਨ ਲੱਗਾ ਹਾਂ ਇਸ ਵੀਡੀਓ ਦੇ ਜ਼ਰੀਏ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੀਡੀਓ ਬਹੁਤ ਪ੍ਰੋਡਕਟਿਵ ਹੈ ਪੰਜਾਬ ਲਈ, ਪੰਜਾਬ ਦੇ ਯੂਥ ਲਈ ਤੇ ਪੰਜਾਬ ਦੇ ਹਰ ਉਸ ਰੈਜ਼ੀਡੈਂਟ ਲਈ ਜੋ ਪੰਜਾਬ ਬਾਰੇ ਥੋੜ੍ਹਾ ਜਿਹਾ ਵੀ ਸੋਚਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਚੰਗੀ ਤਰ੍ਹਾਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਨਾ ਤਾਂ ਮੈਂ ਕਿਸੇ ਪਾਰਟੀ ਨਾਲ ਜੁੜਿਆ ਤੇ ਨਾ ਮੈਂ ਕਿਸੇ ਵਿਅਕਤੀ ਵਿਸ਼ੇਸ਼ ਨਾਲ ਜੁੜਿਆ। ਜਿਹਦਾ ਮਰਡਰ ਹੋਇਆ Kamal Kaur Bhabi ਨਾਮ ਦੀ ਲੇਡੀ ਨਾਲ ਵੀ ਮੇਰਾ ਕੋਈ ਲੈਣਾ ਦੇਣਾ ਨਹੀਂ, ਤੇ ਜਿਹਨੇ ਮਰਡਰ ਕੀਤਾ ਭਾਈ amritpal mehron ਨਾਲ ਵੀ ਮੇਰਾ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦੋਨਾਂ ਵਿੱਚੋਂ ਨਾ ਤਾਂ ਮੈਂ ਕਿਸੇ ਦਾ ਸਪੋਰਟਰ ਹਾਂ ਤੇ ਨਾ ਮੈਂ ਕਿਸੇ ਨੂੰ ਨਫ਼ਰਤ ਕਰਦਾ। ਮੇਰਾ ਫਰਜ਼ ਸਿਰਫ ਇੰਟੈਲੈਕਚੁਅਲ ਵਿਊ ਪੁਆਇੰਟ ਦੇਣਾ ਹੈ ਇਸ ਮੁੱਦੇ ਤੇ, ਤੇ ਉਹਦੇ ਤੇ ਤੁਸੀਂ ਆਪਣੇ ਫੀਡਬੈਕ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਤੇ ਚਲੋ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਆਪਣਾ ਦੇਸ਼ ਇੰਡੀਆ ਯਾਨੀ ਕਿ ਭਾਰਤ ਕਨਸਟੀਟਿਊਸ਼ਨ ਦੇ ਬੇਸ ਤੇ ਚੱਲਦਾ ਹੈ, ਜਿਸ ਕਨਸਟੀਟਿਊਸ਼ਨ ਨੂੰ ਬਣਾਇਆ ਹੈ ਆਪਣੇ ਦੇਸ਼ ਦੇ ਕੁਝ ਮਹਾਨ ਪੋਲੀਟੀਕਲ ਲੀਡਰਾਂ ਨੇ ਮਿਲ ਕੇ, ਦੇਸ਼ ਵਿੱਚ ਰਹਿ ਰਹੇ ਆਲਮੋਸਟ ਹਰ ਵਰਗ ਦੀ ਵਿਚਾਰਧਾਰਾ ਨੂੰ ਧਿਆਨ 'ਚ ਰੱਖ ਕੇ ਮੈਰਿਟ ਬੇਸ ਤੇ ਉਸ ਵਿਚਾਰਧਾਰਾ ਵਿੱਚੋਂ ਕੁਝ ਵਿਚਾਰਧਾਰਾਵਾਂ ਨੂੰ ਸ਼ਾਰਟਲਿਸਟ ਕਰਕੇ ਇੱਕ ਡਾਕੂਮੈਂਟ ਦੇ ਵਿੱਚ ਪਾ ਦਿੱਤਾ ਗਿਆ ਤੇ ਉਸ ਡਾਕੂਮੈਂਟ ਨੂੰ ਕਨਸਟੀਟਿਊਸ਼ਨ ਦਾ ਨਾਮ ਦੇ ਦਿੱਤਾ ਗਿਆ। ਤੇ ਇਸੇ ਹੀ ਕਨਸਟੀਟਿਊਸ਼ਨ ਦੇ ਤਹਿਤ ਕੁਝ ਲਾਜ਼, ਰੂਲਸ ਐਂਡ ਰੈਗੂਲੇਸ਼ਨਸ ਬਣਦੇ ਨੇ, ਜਿਹੜੇ ਕਨਸਟੀਟਿਊਸ਼ਨ ਵਿੱਚ ਸਾਰਿਆਂ ਦੀ ਵਿਚਾਰਧਾਰਾ ਸ਼ਾਮਿਲ ਹੈ। ਉਹਦੇ ਤਹਿਤ ਜਿਹੜੇ ਰੂਲਸ, ਰੈਗੂਲੇਸ਼ਨ ਤੇ ਲਾਜ਼ ਬਣਦੇ ਨੇ, ਉਹ ਹੀ ਆਪਣੀ ਸੁਸਾਇਟੀ ਨੂੰ ਚਲਾਉਣ ਦਾ ਕੰਮ ਕਰਦੇ ਆ, ਆਪਣੇ ਸਮਾਜ ਨੂੰ ਚਲਾਉਣ ਦਾ ਕੰਮ ਕਰਦੇ ਆ, ਯਾਨੀ ਕਿ ਆਪਣੇ ਦੇਸ਼ ਨੂੰ ਚਲਾਉਣ ਦਾ ਕੰਮ ਕਰਦੇ ਨੇ। ਇਸੇ ਹੀ ਕਨਸਟੀਟਿਊਸ਼ਨ ਨੇ ਆਪਣੇ ਦੇਸ਼ ਨੂੰ ਇੱਕ ਤੰਤਰ ਵੀ ਦਿੱਤਾ, ਇੱਕ ਸਿਸਟਮ ਵੀ ਦਿੱਤਾ, ਜਿਹਦੇ ਵਿੱਚ ਲੈਜਿਸਲੇਚਰ, ਐਗਜ਼ੀਕਿਊਟਿਵ, ਜੁਡੀਸ਼ਰੀ ਤੇ ਐਡਮਿਨਿਸਟ੍ਰੇਸ਼ਨ ਆਉਂਦੀ ਹੈ। ਲੈਜਿਸਲੇਚਰ ਮਤਲਬ ਸੈਂਟਰ ਲੈਵਲ ਤੇ ਲੋਕ ਸਭਾ ਤੇ ਰਾਜ ਸਭਾ, ਜਿਹਨੂੰ ਆਪਾਂ ਪਾਰਲੀਮੈਂਟ ਵੀ ਕਹਿ ਦਿੰਦੇ ਆ, ਸਟੇਟ ਲੈਵਲ ਤੇ ਅਸੈਂਬਲੀਆਂ। ਇੱਥੇ ਲਾਜ਼ ਬਣਦੇ ਨੇ, ਯਾਨੀ ਕਿ ਇੱਥੇ ਰੂਲਸ, ਰੈਗੂਲੇਸ਼ਨਸ ਤੇ ਲਾਜ਼ ਬਣਦੇ ਨੇ। ਦੂਜੇ ਨੰਬਰ ਤੇ ਆਉਂਦੀ ਹੈ ਐਗਜ਼ੀਕਿਊਟਿਵ। ਐਗਜ਼ੀਕਿਊਟਿਵ ਦਾ ਦੇਸੀ ਨਾਮ ਹੁੰਦਾ ਹੈ ਸਰਕਾਰ, ਸੈਂਟਰ ਦੀ ਸਰਕਾਰ ਤੇ ਸਟੇਟ ਦੀ ਸਰਕਾਰ, ਜੋ ਇਹ ਬਣੇ ਹੋਏ ਲਾਜ਼ ਨੂੰ ਸੁਸਾਇਟੀ ਦੇ ਲੋਕਾਂ ਤੇ ਇੰਪਲੀਮੈਂਟ ਕਰਨ ਦਾ ਕੰਮ ਕਰਦੀ ਹੈ। ਤੇ ਤੀਜਾ ਆਉਂਦਾ ਜੁਡੀਸ਼ਰੀ। ਜੁਡੀਸ਼ਰੀ ਮਤਲਬ ਕੋਰਟ ਕਚਹਿਰੀ। ਕੋਰਟ ਕਚਹਿਰੀ ਸੇਮ ਹੀ ਆਪਣੇ ਦੇਸ਼ ਦੇ ਵਿੱਚ, ਸੈਂਟਰ ਸਟੇਟ ਦੇ ਅਲੱਗ-ਅਲੱਗ ਨਹੀਂ ਆ, ਟੋਪ ਤੇ ਸੁਪਰੀਮ ਕੋਰਟ ਹੈ। ਤਾਂ ਕੋਰਟ ਕਚਹਿਰੀ ਕੀ ਕਰਦੀ ਆ? ਪਹਿਲਾਂ ਜਿਹੜੇ ਲਾਜ਼ ਬਣੇ, ਸਰਕਾਰ ਨੇ ਉਹਨੂੰ ਇੰਪਲੀਮੈਂਟ ਕੀਤਾ, ਤੇ ਇੰਪਲੀਮੈਂਟ ਕਰਨ ਤੋਂ ਬਾਅਦ ਵੀ ਜਿਹੜਾ ਬੰਦਾ ਇਸ ਲਾਅ ਨੂੰ ਨਹੀਂ ਮੰਨਦਾ ਜਾਂ ਇਸ ਲਾਅ ਦੀ ਵਾਇਲੇਸ਼ਨ ਕਰਦਾ ਹੈ, ਉਹਨੂੰ ਪਨਿਸ਼ਮੈਂਟ ਦੇਣੀ ਤੇ ਉਸ ਲਾਜ਼ ਨੂੰ ਵਾਪਸ ਲਾਗੂ ਕਰਵਾਉਣਾ, ਇਹ ਕੋਰਟ ਕਚਹਿਰੀਆਂ ਦਾ ਯਾਨੀ ਕਿ ਜੁਡੀਸ਼ਰੀ ਦਾ ਕੰਮ ਹੈ। ਤੇ ਇਹ ਸਾਰੇ ਤੰਤਰ ਦੀ ਹੈਲਪ ਕਰਦੀ ਹੈ ਐਡਮਿਨਿਸਟ੍ਰੇਸ਼ਨ, ਜਿਹਨੂੰ ਤੁਸੀਂ ਬਿਊਰੋਕ੍ਰੇਸੀ ਕਹਿ ਦਿੰਦੇ ਹੋ, ਜਿਹਨੂੰ ਤੁਸੀਂ ਪ੍ਰਸ਼ਾਸਨ ਕਹਿ ਦਿੰਦੇ ਹੋ, ਜੋ ਗਰਾਊਂਡ ਲੈਵਲ ਤੇ ਅਲੱਗ-ਅਲੱਗ ਸਟੇਜਾਂ ਤੇ ਪ੍ਰੈਜ਼ੈਂਟ ਹੈ। ਜੋ ਸਾਰਾ ਸਟਰਕਚਰ, ਇਹ ਸਾਰਾ ਤੰਤਰ, ਇਹ ਸਾਰਾ ਸਿਸਟਮ ਦਿੱਤਾ ਆਪਾਂ ਨੂੰ ਕਨਸਟੀਟਿਊਸ਼ਨ ਨੇ, ਜਿਹਦੇ ਤਹਿਤ ਆਪਣਾ ਦੇਸ਼, ਆਪਣੀ ਸੁਸਾਇਟੀ ਅੱਜ ਚੱਲ ਰਹੀ ਹੈ, ਗਵਰਨ ਹੋ ਰਹੀ ਹੈ। ਕਹਿਣ ਤੋਂ ਭਾਵ ਆਪਣੀ ਸੁਸਾਇਟੀ ਰੂਲ ਬੇਸਡ ਸੁਸਾਇਟੀ ਹੈ। ਰੂਲਸ ਕਿਹੜੇ? ਜਿਹੜੇ ਕਨਸਟੀਟਿਊਸ਼ਨ ਦੇ ਬੇਸ ਤੇ ਬਣੇ ਆ। ਕਨਸਟੀਟਿਊਸ਼ਨ ਕਿਹੜਾ? ਜਿਹੜਾ ਸਾਰੇ ਸਮਾਜ ਦੇ ਅਲੱਗ-ਅਲੱਗ ਵਰਗਾਂ ਦੀ ਵਿਚਾਰਧਾਰਾ ਨੂੰ ਮਿਲਾ ਕੇ ਬਣਿਆ ਹੈ। ਤਾਂ ਕਹਿਣ ਤੋਂ ਭਾਵ ਆਪਣਾ ਸਮਾਜ, ਆਪਣਾ ਦੇਸ਼ ਕਿਸੇ ਇੱਕ ਬੰਦੇ ਦੀ ਵਿਚਾਰਧਾਰਾ ਨਾਲ ਨਹੀਂ ਚੱਲਦਾ, ਬਲਕਿ ਸਮਾਜ ਵਿੱਚ ਰਹਿ ਰਹੇ ਸਾਰੇ ਵਰਗਾਂ ਦੀ ਵਿਚਾਰਧਾਰਾ ਨੂੰ ਕੰਬਾਈਨ ਕਰਕੇ ਜੋ ਸਾਰਿਆਂ ਲਈ ਬੈਨੀਫੀਸ਼ੀਅਲ ਹੈ, ਉਹ ਵਿਚਾਰਧਾਰਾ ਨਾਲ ਚੱਲਦਾ ਹੈ। ਤਾਂ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਆਪਣੇ ਇੱਥੇ ਰੂਲ ਆਫ ਲਾਅ ਹੈ, ਯਾਨੀ ਕਿ ਆਪਣੇ ਇੱਥੇ ਕਾਨੂੰਨ ਦਾ ਰਾਜ ਹੈ, ਕਿਉਂਕਿ ਸਾਰਿਆਂ ਦੀ ਵਿਚਾਰਧਾਰਾਵਾਂ ਦਾ ਰਾਜ ਹੈ, ਨਾ ਕਿ ਕਿਸੇ ਇੱਕ ਬੰਦੇ ਦਾ ਰਾਜ। ਇਸ ਕਰਕੇ ਜਦੋਂ ਰਾਜ ਹੀ ਕਾਨੂੰਨ ਦਾ ਹੈ, ਤਾਂ ਫਿਰ ਕਾਨੂੰਨ ਨੂੰ ਮਨਵਾਉਣ ਲਈ ਖੌਫ ਵੀ ਕਾਨੂੰਨ ਦਾ ਹੀ ਹੋਣਾ ਚਾਹੀਦਾ ਹੈ, ਕਿਸੇ ਇੱਕ ਬੰਦੇ ਦਾ ਨਹੀਂ ਜਾਂ ਕਿਸੇ ਇੱਕ ਬੰਦੇ ਦੀ ਵਿਚਾਰਧਾਰਾ ਦਾ ਨਹੀਂ। ਹਾਂ, ਹੁਣ ਇਹ ਵੀ ਸੱਚ ਹੈ ਕਿ ਕੁਝ ਗਲਤ ਵਿਚਾਰਧਾਰਾ ਨੂੰ ਕਨਸਟੀਟਿਊਸ਼ਨ ਨੇ ਆਪਦੇ ਵਿੱਚ ਜਗ੍ਹਾ ਨਹੀਂ ਦਿੱਤੀ। ਹੁਣ ਮੰਨ ਲਓ ਜੇ ਇੱਕ ਨਸ਼ੇੜੀ ਕਵੇ ਕਿ ਮੈਂ ਵੀ ਇਸ ਦੇਸ਼ ਵਿੱਚ ਰਹਿਣਾ ਤੇ ਮੇਰੀ ਵਿਚਾਰਧਾਰਾ ਇਹ ਹੈ ਕਿ ਇੱਥੇ ਨਸ਼ੇ ਅਲਾਊਡ ਹੋਣੇ ਚਾਹੀਦੇ ਆ, ਖੁੱਲ੍ਹੇਆਮ ਵਿਕਣੇ ਚਾਹੀਦੇ ਆ, ਤਾਂ ਕੀ ਕਨਸਟੀਟਿਊਸ਼ਨ ਨੂੰ ਇਹ ਵਿਚਾਰਧਾਰਾ ਮੰਨਣੀ ਚਾਹੀਦੀ ਸੀ? ਇਸ ਕਰਕੇ ਕਨਸਟੀਟਿਊਸ਼ਨ ਨੇ ਵਿਚਾਰਧਾਰਾ ਨਹੀਂ ਮੰਨੀ, ਕਿਉਂਕਿ ਮੈਰਿਟ ਬੇਸ ਤੇ ਵਿਚਾਰਧਾਰਾ ਸ਼ਾਰਟਲਿਸਟ ਕੀਤੀਆਂ ਗਈਆਂ ਸੀ, ਜੋ ਹਿਊਮਨ ਬੀਇੰਗ ਲਈ, ਜੋ ਇੱਕ ਇਨਸਾਨ ਲਈ ਜ਼ਰੂਰੀ ਵੀ ਹੈ ਤੇ ਫਾਇਦੇਮੰਦ ਵੀ ਹੈ ਤੇ ਦੇਸ਼ ਐਜ਼ ਅ ਹੋਲ ਗਰੋ ਵੀ ਕਰ ਸਕੇ, ਉਹ ਵਾਲੀ ਵਿਚਾਰਧਾਰਾ ਕਨਸਟੀਟਿਊਸ਼ਨ ਨੇ ਚੂਜ਼ ਕੀਤੀ, ਜਿਹਦੇ ਤਹਿਤ ਆਪਣਾ ਅੱਜ ਇਹ ਸਿਸਟਮ ਚੱਲ ਰਿਹਾ ਹੈ। ਤਾਂ ਇਹ ਸੀ ਪੂਰਾ ਆਪਣੇ ਦੇਸ਼ ਦਾ ਸਿਸਟਮ। ਨੋ ਡਾਊਟ ਆਪਣੇ ਸਿਸਟਮ ਦੇ ਵਿੱਚ ਕਰਪਸ਼ਨ ਆਉਣ ਕਰਕੇ, ਬਹੁਤ ਸਾਰੀਆਂ ਕਮੀਆਂ ਹੋਣ ਕਰਕੇ ਅਲੱਗ-ਅਲੱਗ ਲੈਵਲਸ ਤੇ ਸਿਸਟਮ ਬਹੁਤ ਲੈਵਲਸ ਤੇ ਖਰਾਬ ਹੈ। ਤੇ ਆਪਾਂ ਅਕਸਰ ਇਹ ਕਹਿੰਦੇ ਆ ਕਿ ਯਾਰ ਸਿਸਟਮ ਬਹੁਤ ਖਰਾਬ ਹੈ, ਸਿਸਟਮ 'ਚ ਕਰਪਸ਼ਨ ਆ ਗਈ, ਸਿਸਟਮ ਠੀਕ ਹੋਣਾ ਚਾਹੀਦਾ ਹੈ। ਤਾਂ ਇੱਥੇ ਇੱਕ ਗੱਲ ਧਿਆਨ ਰੱਖੋ, ਆਪਾਂ ਕੀ ਕਹਿੰਦੇ ਆ? ਸਿਸਟਮ ਠੀਕ ਹੋਣਾ ਚਾਹੀਦਾ। ਆਪਾਂ ਕਦੀ ਇਹ ਕਹਿੰਦੇ ਆ ਕਿ ਸਿਸਟਮ ਖਰਾਬ ਹੈ ਤਾਂ ਹੁਣ ਫਿਰ ਸਿਸਟਮ ਨੂੰ ਖਤਮ ਹੀ ਕਰ ਦਿਓ ਤੇ ਬਿਨਾਂ ਸਿਸਟਮ ਤੋਂ ਸਮਾਜ ਨੂੰ ਚੱਲਣ ਦਿਓ, ਸਾਰੇ ਆਪੋ ਆਪਣੀ ਮਰਜ਼ੀ ਕਰਨ? ਨਾ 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 ਨਾ, ਆਪਾਂ ਇਹ ਕਦੀ ਨਹੀਂ ਕਹਿੰਦੇ। ਆਪਾਂ ਡਰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਜੇ ਸਿਸਟਮ ਖਤਮ ਹੋਇਆ, ਭਾਵੇਂ ਖਰਾਬ ਹੀ ਸਹੀ ਪਰ ਇਹ ਚੱਲਦਾ ਤਾਂ ਪਿਆ, ਜਿਸ ਦਿਨ ਇਹ ਸਿਸਟਮ ਖਤਮ ਹੋਇਆ ਤਾਂ ਜੇ ਸਾਰਿਆਂ ਨੇ ਆਪੋ ਆਪਣੀ ਮਰਜ਼ੀ ਕਰਨੀ ਸ਼ੁਰੂ ਕੀਤੀ ਤਾਂ ਸਾਨੂੰ ਸਾਡੀ ਮਰਜ਼ੀ ਕੌਣ ਕਰਨ ਦੇਵੇਗਾ? ਤੇ ਇਹ ਡਰ ਕਰਕੇ ਆਪਾਂ ਹਮੇਸ਼ਾ ਹੀ ਇਹ ਵਿਸ਼ ਕਰਦੇ ਹਾਂ ਕਿ ਸਾਨੂੰ ਸਿਸਟਮ ਚਾਹੀਦਾ ਹੈ, ਸਿਸਟਮ ਖਰਾਬ ਹੈ, ਸਿਸਟਮ ਨੂੰ ਠੀਕ ਕਰੋ, ਸਿਸਟਮ ਨੂੰ ਖਤਮ ਨਾ ਕਰੋ। ਤੇ ਇਹ ਡਰ ਜਾਇਜ਼ ਵੀ ਹੈ, ਇਹਦੇ ਵਿੱਚ ਗਲਤ ਵੀ ਕੁਝ ਨਹੀਂ। ਕੋਈ ਵੀ ਪ੍ਰੋਗਰੈਸਿਵ ਸੁਸਾਇਟੀ ਹਮੇਸ਼ਾ ਆਪਦੇ ਆਪ ਨੂੰ ਸਿਸਟਮ ਦੇ ਤਹਿਤ, ਰੂਲ ਬੇਸਡ ਸੁਸਾਇਟੀ ਦੇ ਤਹਿਤ ਹੀ ਅੱਗੇ ਮੂਵ ਕਰਨਾ ਚਾਹੁੰਦੀ ਆ, ਤੇ ਇਹੀ ਇੱਕ ਤਰੀਕਾ ਵੀ ਹੈ ਪ੍ਰੋਗਰੈਸ ਕਰਨ ਦਾ ਤੇ ਗਰੋ ਕਰਨ ਦਾ। ਜਿਹੜੇ ਜਿਹੜੇ ਦੇਸ਼ਾਂ ਵਿੱਚ, ਜਿਹੜੀ ਜਿਹੜੀ ਸਟੇਟਾਂ ਵਿੱਚ ਸਿਸਟਮ ਡਿਵੈਲਪ ਨਹੀਂ ਹੋ ਪਾਇਆ, ਤੁਸੀਂ ਸੈਂਟਰਲ ਏਸ਼ੀਆ, ਮਿਡਲ ਈਸਟ ਜਾ ਕੇ ਦੇਖੋ ਉਹਨਾਂ ਦਾ ਹਾਲ ਕੀ ਬਣ ਰਿਹਾ। ਤਾਂ ਸਿਸਟਮ ਵਾਕਿਆ ਹੀ ਇੱਕ ਪ੍ਰੋਗਰੈਸਿਵ ਸੁਸਾਇਟੀ ਲਈ ਜ਼ਰੂਰੀ ਹੈ, ਇਹ ਵੀ ਪ੍ਰੂਵਨ ਹੈ। ਤਾਂ ਮਤਲਬ ਫਿਰ ਇਹ ਤਾਂ ਪ੍ਰੂਵਨ ਹੈ ਕਿ ਆਪਾਂ ਸਾਰੇ ਚੱਲਣਾ ਤਾਂ ਸਿਸਟਮ ਦੇ ਤਹਿਤ ਹੀ ਚਾਹੁੰਦੇ ਆ, ਯਾਨੀ ਕਿ ਆਪਾਂ ਰੂਲਸ ਦੇ ਤਹਿਤ ਚੱਲਣਾ ਚਾਹੁੰਦੇ ਆ। ਕਿਹੜੇ ਰੂਲਸ? ਜਿਨ੍ਹਾਂ ਵਿੱਚ ਆਪਣੇ ਸਾਰਿਆਂ ਦੀ ਥੋੜ੍ਹੀ ਥੋੜ੍ਹੀ ਮਰਜ਼ੀ ਹੋਵੇ, ਥੋੜ੍ਹੀ ਥੋੜ੍ਹੀ ਵਿਚਾਰਧਾਰਾ ਹੋਵੇ। ਤੇ ਇਹ ਪ੍ਰੋਮਿਸ ਆਪਾਂ ਨੂੰ ਆਪਣਾ ਕਨਸਟੀਟਿਊਸ਼ਨ ਦਿੰਦਾ ਹੈ, ਤੇ ਇਸ ਕਰਕੇ ਆਪਾਂ ਆਪਦੇ ਕਨਸਟੀਟਿਊਸ਼ਨ ਦੇ ਤਹਿਤ ਚੱਲ ਕੇ ਬਹੁਤ ਖੁਸ਼ ਹਾਂ, ਚੱਲ ਵੀ ਰਹੇ ਹਾਂ ਤੇ ਚੱਲਣ ਦੀ ਉਮੀਦ ਵੀ ਕਰਦੇ ਹਾਂ। ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਵੀ ਆਲਮੋਸਟ ਇਸੇ ਹੀ ਸੋਚ ਦੇ ਮਾਲਕ ਹੋਵੋਗੇ। ਤੇ ਸੈਕੰਡਲੀ ਤੁਸੀਂ ਇੱਕ ਗੱਲ ਨੋਟ ਕਰੋ ਕਿ ਬਹੁਤ ਹੀ ਈਜ਼ੀਲੀ, ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹ ਕਹਿ ਦਿੰਦੇ ਹਾਂ ਕਿ ਸਿਸਟਮ ਗਲਤ ਹੈ, ਸਿਸਟਮ ਦਾ ਬੇੜਾ ਹੀ ਗਰਕ ਹੈ, ਇਹਨੂੰ ਠੀਕ ਹੋਣਾ ਚਾਹੀਦਾ ਹੈ।
ਪਤਾ ਹੈ ਕਿਉਂ? ਕਿਉਂਕਿ ਸਿਸਟਮ ਰਿਟਨ ਫਾਰਮ ਦੇ ਵਿੱਚ ਹੈ, ਰਿਟਨ ਲਾਜ਼ ਨੇ, ਡਿਫਾਈਨਡ ਲਾਜ਼ ਨੇ, ਇੱਕ ਵਿਚਾਰਧਾਰਾ ਡਿਫਾਈਨਡ ਹੈ ਕਿ ਦੇਸ਼ ਕਿਵੇਂ ਚੱਲਣਾ ਚਾਹੀਦਾ ਹੈ। ਤੇ ਜਦੋਂ ਸਿਸਟਮ ਉਹਦੇ ਤਹਿਤ ਨਹੀਂ ਚੱਲਦਾ ਤਾਂ ਆਪਾਂ ਸ਼ਰੇਆਮ ਕਹਿੰਦੇ ਆ ਕਿ ਸਿਸਟਮ ਗਲਤ ਹੈ। ਤੇ ਸਿਸਟਮ ਦੇ ਜੋ ਲੋਕ ਪਾਰਟ ਨੇ, ਉਹ ਵੀ ਮੰਨਦੇ ਆ ਕਿ ਹਾਂ ਠੀਕ ਹੈ, ਕੁਝ ਲੂਪ ਹੋਲਸ ਹੈਗੇ ਆ, ਕੁਝ ਗਲਤੀਆਂ, ਆਪਾਂ ਹੌਲੀ ਹੌਲੀ ਸੁਧਾਰ ਕਰਾਂਗੇ। ਤਾਂ ਕਹਿਣ ਤੋਂ ਭਾਵ ਸਿਸਟਮ ਮੁੱਕਰਦਾ ਨਹੀਂ। ਸਿਸਟਮ ਇਹ ਨਹੀਂ ਕਹਿੰਦਾ ਕਿ ਮੈਂ ਤਾਂ ਠੀਕ ਹਾਂ, ਇਹ ਲੋਕ ਐਵੇਂ ਝੂਠ ਬੋਲੀ ਜਾਂਦੇ ਆ, ਮੈਂ ਗਲਤ ਹਾਂ। ਕਿਉਂ ਸਿਸਟਮ ਕਿਉਂ ਨਹੀਂ ਮੁੱਕਰ ਸਕਦਾ? ਕਿਉਂਕਿ ਰੂਲਸ ਰਿਟਨ ਫਾਰਮ ਦੇ ਵਿੱਚ ਡਿਫਾਈਨਡ ਹੈ, ਕਨਸਟੀਟਿਊਸ਼ਨ ਆਪਣੇ ਹੱਥ ਵਿੱਚ ਹੈ, ਜਿਹੜੇ ਲਾਜ਼ ਬਣਦੇ ਉਹ ਗਜਟ ਵਿੱਚ ਲਿਖ ਕੇ ਆਪਣੇ ਹੱਥ 'ਚ ਆ ਜਾਂਦੇ ਆ। ਇਸ ਕਰਕੇ ਇੱਕ ਅਕਾਊਂਟੇਬਿਲਟੀ ਹੈ, ਸਿਸਟਮ ਨੂੰ ਮੰਨਣਾ ਪੈਂਦਾ ਕਿ ਹਾਂ ਮੈਂ ਗਲਤ ਹਾਂ, ਮੈਂ ਮੰਨਦਾ ਤੇ ਮੈਂ ਸਹੀ ਹੋਣ ਦੀ ਕੋਸ਼ਿਸ਼ ਕਰ ਰਿਹਾ। ਤੇ ਇਹਦੀ ਕੋਸ਼ਿਸ਼ ਦੇ ਤਹਿਤ ਹੀ ਇੱਕ ਨੇਸ਼ਨ ਹਮੇਸ਼ਾ ਹੌਲੀ ਹੌਲੀ ਗਰੋ ਕਰਦੀ ਰਹਿੰਦੀ ਹੈ। ਤਾਂ ਤੁਸੀਂ ਬੜੀ ਈਜ਼ੀਲੀ ਕਹਿ ਪਾਉਂਦੇ ਹੋ ਸਿਸਟਮ ਗਲਤ ਹੈ, ਇਹ ਵੀ ਧਿਆਨ 'ਚ ਰੱਖਿਓ। ਤੇ ਤੀਜੀ ਗੱਲ, ਤੁਸੀਂ ਬੜੀ ਈਜ਼ੀਲੀ ਕਹਿ ਪਾਉਂਦੇ ਹੋ ਸਿਸਟਮ ਗਲਤ ਹੈ ਤੇ ਤੁਹਾਨੂੰ ਕੁਝ ਵੀ ਨਹੀਂ ਹੁੰਦਾ, ਤੁਸੀਂ ਘਰੇ ਬਿਲਕੁਲ ਸੇਫਲੀ ਐਗਜ਼ਿਸਟ ਕਰਦੇ ਹੋ, ਸਿਸਟਮ ਤੁਹਾਨੂੰ ਮਾਰ ਨਹੀਂ ਦਿੰਦਾ, ਸਿਸਟਮ ਤੁਹਾਨੂੰ ਖਾ ਨਹੀਂ ਜਾਂਦਾ। ਪਤਾ ਕਿਉਂ? ਕਿਉਂਕਿ ਸਿਸਟਮ ਜਿਹਨੇ ਬਣਾਇਆ ਹੈ ਕਨਸਟੀਟਿਊਸ਼ਨ, ਉਹਨੇ ਇਹ ਵੀ ਦਿੱਤਾ ਹੈ ਵਿੱਚ ਕਿ ਜਦੋਂ ਜਦੋਂ ਸਿਸਟਮ ਖਰਾਬ ਹੋਏਗਾ ਤਾਂ ਜਿਹੜੇ ਲੋਕਾਂ ਨੇ ਇਹ ਸਿਸਟਮ ਬਣਾਇਆ ਹੈ ਤੇ ਜਿਹੜੇ ਲੋਕਾਂ ਲਈ ਇਹ ਸਿਸਟਮ ਬਣਿਆ ਹੈ, ਉਸ ਸਿਸਟਮ ਨੂੰ ਇਹ ਲੋਕ ਗਲਤ ਕਹਿਣ ਦਾ ਦਮ ਰੱਖ ਸਕਣਗੇ। ਆਪਾਂ ਨੂੰ ਫੰਡਾਮੈਂਟਲ ਰਾਈਟਸ ਦਿੱਤੇ ਆ, ਆਪਾਂ ਪ੍ਰੋਟੈਸਟ ਕਰ ਸਕਦੇ ਹਾਂ ਸਿਸਟਮ ਦੇ ਖਿਲਾਫ ਤੇ ਸਿਸਟਮ ਆਪਣਾ ਕੁਝ ਨਹੀਂ ਵਿਗਾੜ ਸਕਦਾ। ਤੁਸੀਂ ਦੇਖਦੇ ਹੀ ਹੋ ਇੰਨੀਆਂ ਪ੍ਰੋਟੈਸਟਾਂ ਹੁੰਦੀਆਂ, ਕਿੰਨਿਆਂ ਕਿਤੇ FIR ਹੋ ਜਾਂਦੀ ਆ। ਐਕਸਟ੍ਰੀਮ ਲੈਵਲ ਤੇ ਕਰਪਸ਼ਨ ਕਰਕੇ ਕੁਝ ਗਲਤ ਕੇਸਿਸ ਆਉਂਦੇ ਆ, ਬਟ ਸਿਸਟਮ ਨੇ ਇਹ ਪ੍ਰਾਵਧਾਨ ਆਪਣੇ ਵਿੱਚ ਦਿੱਤਾ ਹੈ ਕਿ ਤੁਸੀਂ ਮੈਨੂੰ ਗਲਤ ਕਹਿ ਸਕਦੇ ਹੋ। ਤਾਂ ਤਿੰਨ ਚੀਜ਼ਾਂ ਹੋਈਆਂ ਕਿ ਆਪਾਂ ਚੱਲਣਾ ਵੀ ਸਿਸਟਮ ਦੇ ਤਹਿਤ ਚਾਹੁੰਦੇ ਹਾਂ, ਆਪਾਂ ਖਰਾਬ ਸਿਸਟਮ ਨੂੰ ਸਹੀ ਕਰਨਾ ਚਾਹੁੰਦੇ ਹਾਂ, ਆਪਾਂ ਸਿਸਟਮ ਖਤਮ ਨਹੀਂ ਕਰਨਾ ਚਾਹੁੰਦੇ। ਦੂਜਾ, ਸਿਸਟਮ ਨੂੰ ਆਪਾਂ ਗਲਤ ਇਸ ਕਰਕੇ ਕਹਿ ਪਾਉਂਦੇ ਹਾਂ ਕਿ ਸਿਸਟਮ ਦੀ ਵਿਚਾਰਧਾਰਾ ਫਿਕਸ ਹੈ, ਆਪਣੇ ਕੋਲ ਇੱਕ ਰਿਟਨ ਡਾਕੂਮੈਂਟ ਹੈ, ਇੱਕ ਰਿਟਨ ਆਈਡੀਓਲੋਜੀ ਹੈ, ਸਿਸਟਮ ਮੁੱਕਰ ਨਹੀਂ ਸਕਦਾ ਉਸ ਚੀਜ਼ ਤੋਂ। ਤੀਜੀ ਗੱਲ, ਸਿਸਟਮ ਨੂੰ ਆਪਾਂ ਕ੍ਰਿਟਿਸਾਈਜ਼ ਕਰ ਪਾਉਂਦੇ ਹਾਂ, ਆਪਾਂ ਨੂੰ ਸਿਸਟਮ ਦਾ ਇੰਨਾ ਡਰ ਨਹੀਂ ਕਿ ਆਪਾਂ ਨੂੰ ਘਰੇ ਬੈਠੇ ਨੂੰ ਮਾਰ ਦੂਗਾ ਜਾਂ ਖਾ ਜਾਊਗਾ। ਤਾਂ ਆਹ ਤਿੰਨ ਮੇਨ ਪੁਆਇੰਟਸ ਕਰਕੇ ਆਪਣੀ ਸੁਸਾਇਟੀ ਇੱਕ ਰੂਲ ਬੇਸਡ ਸੁਸਾਇਟੀ ਹੈ। ਤੇ ਇਹ ਸੁਸਾਇਟੀ ਰੂਲ ਬੇਸਡ ਕਿਸੇ ਨੇ ਬਾਹਰੋਂ ਆ ਕੇ ਨਹੀਂ ਦਿੱਤੀ, ਆਪਣੇ ਹੀ ਸਮਾਜ ਨੇ ਬਹੁਤ ਸਟਰਗਲ ਕੀਤੀ। 200 ਸਾਲ ਅੰਗਰੇਜ਼ਾਂ ਦੇ ਥੱਲੇ ਆਪਾਂ ਬਿਨਾਂ ਸਿਸਟਮ ਤੋਂ ਰਹੇ ਹਾਂ, ਉਹਨਾਂ ਦੀ ਮਰਜ਼ੀਆਂ ਦੇ ਤਹਿਤ ਚੱਲੇ ਹਾਂ ਤੇ ਆਪਣਾ ਕੀ ਹਾਲ ਹੋ ਗਿਆ ਤੁਸੀਂ ਦੇਖਿਆ, ਜੋ ਉਹਨਾਂ ਦਾ ਦਿਲ ਕਰਦਾ ਸੀ ਉਹ ਕਰਦੇ ਸੀ। 200 ਸਾਲ ਦੀ ਫਰੀਡਮ ਸਟਰਗਲ ਕਰਕੇ ਬੜੀ ਮੁਸ਼ਕਲ ਨਾਲ ਆਪਣੇ ਭਾਰਤ ਦੇਸ਼ ਨੂੰ ਇੱਕ ਸਿਸਟਮ ਮਿਲਿਆ, ਜਿਹੜਾ ਸਿਸਟਮ ਅੱਜ ਵੀ ਕਮੀਆਂ ਤੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਅੱਗੇ ਨਾਲੋਂ ਤਾਂ ਬਹੁਤ ਠੀਕ ਆ। ਤਾਂ ਇਹ ਸੀ ਸਾਰਾ ਆਪਣੇ ਦੇਸ਼ ਦਾ ਸਿਸਟਮ। ਹੁਣ ਜੇ ਗੱਲ ਕਰੀਏ ਕੇਸ ਦੀ, ਯਾਨੀ ਕਿ ਮਰਡਰ ਦੀ, ਜਿਹਦੇ ਵਿੱਚ AMRITPAL MEHRON ਨੇ ਇੱਕ ਕਮਲ ਕੌਰ ਨਾਮ ਦੀ ਲੇਡੀ ਨੂੰ ਮਾਰਤਾ, ਇਹ ਕਹਿ ਕੇ ਕਿ ਇਹ ਲੱਚਰਤਾ ਫੈਲਾਉਂਦੀ ਸੀ ਤੇ ਉਸ ਬੰਦੇ ਦੀ ਆਈਡੀਓਲੋਜੀ ਦੇ ਅਕੋਰਡਿੰਗ ਇਹਨੂੰ ਮਾਰਨਾ ਹੀ ਠੀਕ ਸੀ। ਤੇ ਜੇ ਲੋਕ ਹੁਣ ਇਹਦੀ ਸਰਾਹਨਾ ਕਰ ਰਹੇ ਆ, ਕਮੈਂਟਾਂ ਵਿੱਚ ਇਸ ਚੀਜ਼ ਨੂੰ ਪਸੰਦ ਕਰ ਰਹੇ ਆ, ਤਾਂ ਕੀ ਫਿਰ ਇਹ ਮੰਨ ਲਿਆ ਜਾਵੇ ਕਿ ਸਮਾਜ ਹੁਣ ਤਿਆਰ ਹੈ ਕਿ ਅਸੀਂ rule based society, system based society ਨੂੰ ਛੱਡ ਕੇ ਇੱਕ ਇੰਡੀਵਿਜੂਅਲ ਦੀ ਆਈਡੀਓਲੋਜੀ ਬੇਸਡ ਸੁਸਾਇਟੀ ਦੇ ਹਿਸਾਬ ਨਾਲ ਚੱਲਣ ਨੂੰ ਤਿਆਰ ਹਾਂ? ਜਿਹੜੀ ਸੁਸਾਇਟੀ ਪਹਿਲਾਂ ਸਾਰਿਆਂ ਦੀ ਵਿਚਾਰਧਾਰਾ ਨੂੰ ਲੈ ਕੇ ਇੱਕ ਕਾਮਨ ਸਿਸਟਮ ਦੇ ਤਹਿਤ ਚੱਲ ਰਹੀ ਸੀ, ਹੁਣ ਅਸੀਂ ਉਹ ਚੀਜ਼ ਨੂੰ ਛੱਡ ਕੇ ਇੱਕ ਪਰਸਨਲ ਇੰਡੀਵਿਜੂਅਲ ਬੰਦੇ ਦੀ ਵਿਚਾਰਧਾਰਾ ਦੇ ਤਹਿਤ ਚੱਲਣ ਨੂੰ ਤਿਆਰ ਹਾਂ। ਅੱਛਾ ਚਲੋ ਮੰਨ ਲਿਆ ਤੁਹਾਨੂੰ ਇੰਡੀਵਿਜੂਅਲ ਆਈਡੀਓਲੋਜੀ ਵਾਲਾ ਸਿਸਟਮ ਹੁਣ ਪਸੰਦ ਹੈ ਤੇ ਮਨਜ਼ੂਰ ਵੀ ਹੈ, ਤੁਸੀਂ ਆਪਣੀ ਮਰਜ਼ੀ ਨਾਲ ਇਹਨੂੰ ਆਪਟ ਕਰਨਾ ਚਾਹੁੰਦੇ ਹੋ। ਤਾਂ ਕੱਲ ਨੂੰ ਫਿਰ ਜੇ ਪੰਜਾਬ ਦੇ ਕਿਸੇ ਹੋਰ ਕੋਨੇ ਤੇ ਜੇ ਕੋਈ ਹੋਰ ਇੰਡੀਵਿਜੂਅਲ ਖੜਾ ਹੋ ਕੇ ਆਪਣੀ ਆਈਡੀਓਲੋਜੀ ਦੇ ਤਹਿਤ ਤੁਹਾਨੂੰ ਇਹ ਕਵੇ ਕਿ ਅੱਜ ਤੋਂ ਬਾਅਦ ਜਿਹੜੀ ਕੁੜੀ ਜੀਨ ਟੌਪ ਪਾਏਗੀ ਉਹ ਵੀ ਪੰਜਾਬ ਦੇ ਕਲਚਰ ਦੇ ਖਿਲਾਫ ਹੋਊਗਾ ਤੇ ਲੱਚਰਤਾ ਵਿੱਚ ਹੀ ਕਾਊਂਟ ਹੋਊਗਾ ਤੇ ਅਸੀਂ ਹੁਣ ਉਹਨਾਂ ਦਾ ਵੀ ਮਰਡਰ ਕਰਾਂਗੇ, ਤਾਂ ਕੀ ਤੁਸੀਂ ਫਿਰ ਇਸ ਚੀਜ਼ ਨਾਲ ਵੀ ਸਹਿਮਤ ਹੋਵੋਗੇ? ਜਦੋਂ ਤਲਵਾਰਾਂ ਦੇ ਮੂੰਹ ਤੁਹਾਡੇ ਵੱਲ ਹੋਣਗੇ, ਅੱਜ ਤਾਂ ਤਲਵਾਰਾਂ ਦਾ ਮੂੰਹ ਕਿਸੇ ਬਗਾਨੀ ਕੁੜੀ ਵੱਲ ਸੀ, ਤੇ ਚਲੋ ਤੁਹਾਡੀ ਸੋਚ ਦੇ ਹਿਸਾਬ ਨਾਲ ਤੁਹਾਨੂੰ ਉਹ ਕੁੜੀ ਬਿਲਕੁਲ ਪਸੰਦ ਨਹੀਂ ਸੀ ਤੇ ਉਹ ਤੁਹਾਡੀ ਸੋਚ ਉਸ ਬੰਦੇ ਦੀ ਸੋਚ ਰਲ ਗਈ ਤੇ ਤੁਸੀਂ ਉਸ ਚੀਜ਼ ਨੂੰ ਸਹੀ ਕਹਿ ਰਹੇ ਹੋ। ਪਰ ਕੱਲ੍ਹ ਨੂੰ ਜੇ ਤਲਵਾਰਾਂ ਦੇ ਮੂੰਹ ਤੁਹਾਡੇ ਘਰਾਂ ਦੀਆਂ ਕੁੜੀਆਂ ਵੱਲ ਹੋਣਗੇ ਜਾਂ ਤੁਹਾਡੇ ਆਪਣੇ ਵੱਲ ਹੀ ਹੋਣਗੇ, ਤਾਂ ਕੀ ਫਿਰ ਤੁਸੀਂ ਉਦੋਂ ਵੀ ਸਹਿਮਤ ਹੋਵੋਗੇ ਕਿ ਹਾਂਜੀ ਹਾਂਜੀ, ਇੰਡੀਵਿਜੂਅਲ ਆਈਡੀਓਲੋਜੀ ਦੇ ਤਹਿਤ ਜੇ ਹੁਣ ਆਹ ਵੀ ਗਲਤ ਹੈ ਤਾਂ ਅਸੀਂ ਇਹ ਮੰਨਣ ਨੂੰ ਤਿਆਰ ਹਾਂ? ਕਿਤੇ ਫਿਰ ਤੁਹਾਨੂੰ ਸਿਸਟਮ ਬੇਸਡ ਸੁਸਾਇਟੀ ਦੀ ਯਾਦ ਤਾਂ ਨਹੀਂ ਆਊਗੀ? ਕਿਤੇ ਰੂਲ ਆਫ ਲਾਅ ਦੀ ਯਾਦ ਤਾਂ ਨਹੀਂ ਆਊਗੀ ਕਿ ਯਾਰ ਕਾਨੂੰਨ ਦਾ ਰਾਜ ਹੀ ਠੀਕ ਸੀ ਤੇ ਕੋਈ ਸੁਣਵਾਈ ਤਾਂ ਸੀ, ਵੀ ਹੁਣ ਇਹ ਤਾਂ ਸਾਡੇ ਘਰ ਦੀਆਂ ਕੁੜੀਆਂ ਵੱਲ ਨੂੰ ਆ ਪਏ? ਤਾਂ ਕੀ ਫਿਰ ਉਦੋਂ ਵੀ ਤੁਸੀਂ ਸਹਿਮਤ ਹੋਵੋਗੇ? ਕਿਉਂਕਿ ਜਦੋਂ ਤੱਕ ਤਾਂ ਸਿਸਟਮ ਸੀ, ਰੂਲ ਬੇਸਡ ਸੁਸਾਇਟੀ ਸੀ, ਤਾਂ ਸਿਸਟਮ ਇੱਕੋ ਹੀ ਸੀ, ਕਿਉਂਕਿ ਸਿਸਟਮ ਦੇ ਵਿੱਚ ਇਹ ਪ੍ਰਾਵਧਾਨ ਵੀ ਲਿਖਿਆ ਹੈ ਕਿ ਮੇਰੇ ਹੁੰਦਿਆਂ ਕੋਈ ਹੋਰ ਸਿਸਟਮ ਨਹੀਂ ਖੜਾ ਹੋ ਸਕਦਾ। ਤੇ ਜਿਹੜਾ ਇੱਕੋ ਸਿਸਟਮ ਸੀ ਉਹਦੀ ਆਈਡੀਓਲੋਜੀ ਫਿਕਸ ਸੀ, ਕਿਉਂਕਿ ਰਿਟਨ ਕਨਸਟੀਟਿਊਸ਼ਨ ਸੀ ਤੇ ਉਹਦੇ ਹਿਸਾਬ ਨਾਲ ਆਪਾਂ ਨੂੰ ਸਿਸਟਮ ਸੈੱਟ ਆਇਆ ਹੋਇਆ ਸੀ, ਕਿਉਂਕਿ ਉਹ ਸਿਸਟਮ ਬਣਿਆ ਹੀ ਆਪਣੇ ਲਈ ਸੀ। ਪਰ ਹੁਣ ਜਦੋਂ ਇੰਡੀਵਿਜੂਅਲ ਆਈਡੀਓਲੋਜੀ ਪ੍ਰਮੋਟ ਹੋਊਗੀ ਤੇ ਇਹ ਤੁਹਾਨੂੰ ਕਿਹਨੇ ਕਿਹਾ ਕਿ ਸਿਰਫ ਇੱਕੋ ਇੰਡੀਵਿਜੂਅਲ ਹੀ ਖੜਾ ਰਹੂਗਾ? ਜਿਹੜੀ ਜਿਹੜੀ ਥਾਂ ਤੇ ਕੋਈ ਵੀ ਡੇਅਰਿੰਗ ਇੰਡੀਵਿਜੂਅਲ ਹੋਊਗਾ, ਉਹ ਕਹੂਗਾ ਯਾਰ ਮੈਂ ਆਪਣੇ ਪੰਜਾਬ ਨੂੰ ਮੈਂ ਬਚਾਉਣਾ ਹੈ, ਮੇਰਾ ਦਿਲ ਕਰ ਆਇਆ ਅੱਜ ਪੰਜਾਬ ਬਚਾਉਣ ਦਾ ਤੇ ਮੇਰੇ ਹਿਸਾਬ ਨਾਲ ਜੀਨ ਟੋਪ ਵਾਲਾ ਸਿਸਟਮ ਗਲਤ ਹੈ, ਤੇ ਫਿਰ ਉਸ ਇੰਡੀਵਿਜੂਅਲ ਦੀ ਸੋਚ ਨੂੰ ਤੁਸੀਂ ਰੋਕ ਪਾਓਗੇ? ਮੰਨਣੀ ਪਊਗੀ, ਕਿਉਂਕਿ ਸਿਸਟਮ ਤੁਸੀਂ ਚਲਾਇਆ ਇੰਡੀਵਿਜੂਅਲ ਆਈਡੀਓਲੋਜੀ ਦਾ। ਅੱਜ ਤੁਸੀਂ ਇੱਕ ਇੰਡੀਵਿਜੂਅਲ ਦੀ ਸੋਚ ਮੰਨ ਰਹੇ ਹੋ ਜਸਟ because ਕਿ ਤੁਹਾਡੀ ਸੋਚ ਉਹਦੀ ਸੋਚ ਅੱਜ ਇੱਕ ਇਵੈਂਟ ਲਈ ਮੈਚ ਹੋ ਰਹੀ ਆ। ਕੱਲ੍ਹ ਨੂੰ ਹੋ ਸਕਦਾ ਕਿਸੇ ਇੰਡੀਵਿਜੂਅਲ ਦੀ ਸੋਚ ਨਾਲ ਤੁਹਾਡੀ ਸੋਚ ਮੈਚ ਨਾ ਹੋਵੇ, ਪਰ ਇਹ ਸਿਸਟਮ ਤਾਂ ਫਿਰ ਉਦੋਂ ਤੱਕ ਚੱਲ ਜਾਊਗਾ ਇੰਡੀਵਿਜੂਅਲ ਸੋਚ ਵਾਲਾ। ਤਾਂ ਕੀ ਫਿਰ ਤੁਸੀਂ ਉਦੋਂ ਵੀ ਸਹਿਮਤ ਰਹੋਗੇ? ਚਲੋ ਇਹ ਵੀ ਛੱਡੋ, ਮੰਨ ਲਿਆ ਕਿ ਤੁਸੀਂ ਹੋਰ ਕਿਸੇ ਇੰਡੀਵਿਜੂਅਲ ਨੂੰ ਨਹੀਂ ਖੜਾ ਹੋਣ ਦੋਗੇ, ਸਿਰਫ ਇੱਕੋ ਇੰਡੀਵਿਜੂਅਲ ਜਿਹੜਾ ਅੱਜ ਖੜਾ ਹੈ ਭਾਈ ਅੰਮ੍ਰਿਤਪਾਲ, ਇਸ ਇੰਡੀਵਿਜੂਅਲ ਨੂੰ ਹੀ ਖੜਾ ਰਹਿਣ ਦੋਗੇ ਤੇ ਇਹਦੇ ਹਿਸਾਬ ਨਾਲ ਚੱਲਣ ਨੂੰ ਤਿਆਰ ਹੋ, ਤਾਂ ਫਿਰ ਕੀ ਇਹ ਗਰੰਟੀ ਹੈ ਕਿ ਇਸ ਇੰਡੀਵਿਜੂਅਲ ਦੀ ਵਿਚਾਰਧਾਰਾ, ਇਸ ਇੰਡੀਵਿਜੂਅਲ ਦੀ ਸੋਚ ਸਮੇਂ ਨਾਲ ਬਦਲੂਗੀ ਨਹੀਂ? ਕੀ ਇਸ ਇੰਡੀਵਿਜੂਅਲ ਨੇ ਆਪਣੀ ਵਿਚਾਰਧਾਰਾ ਕਿਸੇ ਰਿਟਨ ਡਾਕੂਮੈਂਟ ਦੇ ਵਿੱਚ ਲਿਖ ਕੇ ਦਿੱਤੀ ਹੈ ਤੁਹਾਨੂੰ ਕਿ ਮੈਂ ਹਮੇਸ਼ਾ ਮਰਦੇ ਦਮ ਤੱਕ ਇਸੇ ਹੀ ਆਈਡੀਓਲੋਜੀ ਦੇ ਤਹਿਤ ਚੱਲੂੰਗਾ? ਮੰਨ ਲਓ ਜੇ ਇੱਕ ਇੰਡੀਵਿਜੂਅਲ, ਆਪਾਂ ਵੀ ਤਾਂ ਇੱਕ ਇੰਡੀਵਿਜੂਅਲ ਹਾਂ, ਆਪਣੀ ਸੋਚ ਸਮੇਂ ਦੇ ਨਾਲ ਨਹੀਂ ਬਦਲਦੀ। ਮੰਨ ਲਓ ਅੱਜ ਇੰਡੀਵਿਜੂਅਲ ਦੀ ਸੋਚ ਕੁਝ ਹੋਰ ਹੈ, ਕੱਲ੍ਹ ਨੂੰ ਇਸ ਇੰਡੀਵਿਜੂਅਲ ਦੀ ਸੋਚ ਵਿੱਚ ਕੁਝ ਹੋਰ ਚੀਜ਼ ਆ ਜਾਂਦੀ ਹੈ। ਫੋਰ ਐਗਜ਼ਾਮਪਲ, ਜੇ ਕੱਲ੍ਹ ਨੂੰ ਇਹਨਾਂ ਦੀ ਸੋਚ ਵਿੱਚ ਇਹ ਆ ਜਾਂਦਾ ਹੈ ਕਿ ਹੁਣ ਸਾਰਿਆਂ ਦੀ ਮੋਬਾਈਲ ਹਿਸਟਰੀ ਚੈੱਕ ਕੀਤੀ ਜਾਊਗੀ ਤੇ ਜਿਹਦੀ ਹਿਸਟਰੀ ਗੜਬੜ ਨਿਕਲੀ ਉਹਦਾ ਵੀ ਮਰਡਰ ਕੀਤਾ ਜਾਊਗਾ, ਕਿਉਂਕਿ ਪੰਜਾਬ ਦੇ ਕਲਚਰ ਨੂੰ ਆਪਣੇ ਗੰਦੇ ਦਿਮਾਗ ਨਾਲ ਤੇ ਆਪਣੀ ਗੰਦੀ ਸੋਚ ਨਾਲ ਉਹ ਲੋਕ ਵੀ ਖਰਾਬ ਕਰ ਰਹੇ ਨੇ, ਤਾਂ ਕੀ ਫਿਰ ਤੁਹਾਨੂੰ ਇਹ ਮਨਜ਼ੂਰ ਹੋਊਗਾ? ਉਦੋਂ ਐਂ ਤਾਂ ਨਹੀਂ ਕਹੋਗੇ ਕਿ ਇਹ ਸੋਚ ਬਹੁਤ ਗਲਤ ਹੈ? ਕਿਤੇ ਤੁਹਾਨੂੰ ਸਿਸਟਮ ਦੀ ਦੁਬਾਰਾ ਤਾਂ ਨਹੀਂ ਯਾਦ ਆ ਜਾਊਗੀ ਕਿ ਯਾਰ ਕਾਨੂੰਨ ਦਾ ਰਾਜ ਹੀ ਠੀਕ ਸੀ, ਉਹਦੇ ਵਿੱਚ ਸਾਡੀ ਵਿਚਾਰਧਾਰਾ ਮਤਲਬ ਐਡੀ ਪ੍ਰਾਈਵੇਸੀ, ਰਾਈਟ ਟੂ ਪ੍ਰਾਈਵੇਸੀ ਸੀ, ਕੋਈ ਵਿੱਚੇ ਨਹੀਂ ਸੀ ਵੜਦਾ, ਯਾਰ ਹੁਣ ਤਾਂ ਮੋਬਾਈਲ ਦੀ ਹਿਸਟਰੀਆਂ ਘਰੇ ਆ ਕੇ ਚੈੱਕ ਹੋ ਰਹੀਆਂ ਨੇ। ਤਾਂ ਕੀ ਫਿਰ ਤੁਹਾਨੂੰ ਇਹ ਮਨਜ਼ੂਰ ਹੋਊਗਾ ਨਾ? ਉਦੋਂ ਐਂ ਤਾਂ ਨਹੀਂ ਕਹੋਗੇ ਕਿ ਇੰਡੀਵਿਜੂਅਲ ਦੀ ਸੋਚ ਗਲਤ ਹੋ ਗਈ, ਇੰਡੀਵਿਜੂਅਲ ਦੀ ਸੋਚ ਗਲਤ ਹੋ ਗਈ? ਕਿਉਂ? ਕਿਉਂਕਿ ਜਦੋਂ ਤੁਸੀਂ ਸਿਸਟਮ ਨੂੰ ਗਲਤ ਕਹਿੰਦੇ ਸੀ ਤਾਂ ਸਿਸਟਮ ਹੀ ਤੁਹਾਨੂੰ ਇਹ ਪਾਵਰ ਦਿੰਦਾ ਸੀ ਕਿ ਤੁਸੀਂ ਮੈਨੂੰ ਗਲਤ ਕਹਿ ਸਕਦੇ ਹੋ, ਤੇ ਸਿਸਟਮ ਨੂੰ ਆਪਦੀ ਗਲਤੀ ਮੰਨਣੀ ਪੈਂਦੀ ਸੀ, ਕਿਉਂਕਿ ਸਿਸਟਮ ਰਿਟਨ ਫਾਰਮ 'ਚ ਸੀ, ਉਹ ਮੁਕਰ ਨਹੀਂ ਸੀ ਸਕਦਾ। ਕਨਸਟੀਟਿਊਸ਼ਨ ਰਿਟਨ ਹੈ, ਵਿਚਾਰਧਾਰਾ ਫਿਕਸ ਹੈ, ਤਾਂ ਸਿਸਟਮ ਨੂੰ ਮੰਨਣਾ ਪੈਂਦਾ ਸੀ ਕਿ ਹਾਂ ਮੈਂ ਗਲਤ ਹਾਂ, ਤੇ ਤੁਸੀਂ ਬਹੁਤ ਈਜ਼ੀਲੀ ਉਹਨੂੰ ਗਲਤ ਕਹਿ ਵੀ ਦਿੰਦੇ ਸੀ। ਕਿਉਂ? ਕਿਉਂਕਿ ਤੁਹਾਨੂੰ ਪਤਾ ਸੀ ਕਿ ਸਿਸਟਮ ਦੇ ਵਿੱਚ ਹੀ ਇਹ ਪ੍ਰਾਵਧਾਨ ਹੈ ਕਿ ਸਾਨੂੰ ਕੋਈ ਨੁਕਸਾਨ ਨਹੀਂ ਕੀਤਾ ਜਾਊਗਾ ਸਿਸਟਮ ਵੱਲੋਂ ਜੇ ਅਸੀਂ ਸਿਸਟਮ ਦੀ ਬੁਰਾਈ ਕਰਾਂਗੇ। ਪਰ ਕੀ ਤੁਹਾਨੂੰ ਹੁਣ ਇਹ ਗਰੰਟੀ ਹੋਊਗੀ ਕਿ ਤੁਸੀਂ ਉਸ ਇੰਡੀਵਿਜੂਅਲ ਨੂੰ ਗਲਤ ਕਹਿ ਸਕੋਗੇ? ਉਹ ਇੰਡੀਵਿਜੂਅਲ ਕਹੂਗਾ ਕਿ ਯਾਰ ਤੁਸੀਂ ਤਾਂ ਮੇਰੀ ਮਰਜ਼ੀ ਨਾਲ ਹਮੇਸ਼ਾ ਸਹਿਮਤ ਹੀ ਹੁੰਦੇ ਸੀ ਤੇ ਹੁਣ ਮੇਰੀ ਮਰਜ਼ੀ ਇਹ ਹੈ ਤਾਂ ਤੁਸੀਂ ਮੇਰੇ ਨਾਲ ਸਹਿਮਤ ਹੋਵੋ। ਮੇਰੀ ਸੋਚ ਤਾਂ ਪਹਿਲੇ ਦਿਨ ਤੋਂ ਹੀ ਇਹ ਸੀ ਵੀ ਤੁਸੀਂ ਪਹਿਲਾਂ ਤਾਂ ਮੇਰੇ ਨਾਲ ਚੱਲੇ, ਹੁਣ ਮੇਰੇ ਨਾਲੋਂ ਕਿਉਂ ਅਲੱਗ ਹੁੰਦੇ ਹੋ? ਕਿਉਂਕਿ ਕਿਸੇ ਬੰਦੇ ਦੀ ਸੋਚ ਤੇ ਰਿਟਨ ਫਾਰਮ 'ਚ ਨਹੀਂ ਨਾ ਹੁੰਦੀ, ਜਿਵੇਂ ਸਿਸਟਮ ਦੀ ਸੋਚ ਰਿਟਨ ਫਾਰਮ 'ਚ ਸੀ। ਤਾਂ ਤੁਸੀਂ ਉਸ ਬੰਦੇ ਨੂੰ ਗਲਤ ਪ੍ਰੂਵ ਕਰ ਵੀ ਪਾਓਗੇ? ਨਹੀਂ, ਗਲਤ ਤੁਸੀਂ ਹੀ ਕਹਾਓਗੇ, ਕਿਉਂਕਿ ਉਸ ਬੰਦੇ ਨੇ ਤਾਂ ਉਦੋਂ ਵੀ ਆਪਣੀ ਮਰਜ਼ੀ ਕੀਤੀ ਸੀ ਤੇ ਹੁਣ ਵੀ ਆਪਣੀ ਮਰਜ਼ੀ ਨਾਲ ਚੱਲ ਰਿਹਾ। ਤੇ ਸੈਕੰਡਲੀ, ਸਿਸਟਮ ਤਾਂ ਤੁਹਾਡੀ ਬੁਰਾਈ ਸੁਣ ਲੈਂਦਾ ਸੀ, ਕੀ ਕੋਈ ਵੀ ਇੰਡੀਵਿਜੂਅਲ ਤੁਹਾਡੇ ਵੱਲੋਂ ਕੀਤੀ ਹੋਈ ਬੁਰਾਈ ਨੂੰ ਸਿਸਟਮ ਦੀ ਤਰ੍ਹਾਂ ਪੇਸ਼ੈਂਸਲੀ ਸੁਣ ਪਾਊਗਾ? ਪੇਸ਼ੈਂਟਲੀ ਸੁਣ ਪਾਊਗਾ? ਨਹੀਂ, ਇਹਦੀ ਗਰੰਟੀ ਤੁਸੀਂ ਨਹੀਂ ਲੈ ਸਕਦੇ। ਨਾ ਤਾਂ ਤੁਸੀਂ ਉਸ ਬੰਦੇ ਨੂੰ ਗਲਤ ਪ੍ਰੂਵ ਕਰ ਪਾਓਗੇ ਕਿਉਂਕਿ ਰਿਟਨ ਹੈ ਨਹੀਂ, ਤੇ ਨਾ ਤੁਸੀਂ ਉਸ ਬੰਦੇ ਨੂੰ ਗਲਤ ਕਹਿਣ ਦਾ ਦਮਖਮ ਰੱਖ ਪਾਓਗੇ ਕਿਉਂਕਿ ਉਦੋਂ ਤੱਕ ਇੰਡੀਵਿਜੂਅਲ ਰੂਲ ਬੜੀ ਪੀਕ ਤੇ ਹੋ ਜਾਏਗਾ। ਤਾਂ ਸਮਾਜ ਨੂੰ ਇਹ ਸਾਰੇ ਚੀਜ਼ ਦੇ ਉੱਤੇ ਸੋਚਣਾ ਚਾਹੀਦਾ ਹੈ। ਗੱਲ ਇਹ ਨਹੀਂ ਕਿ ਉਹ ਕੁੜੀ ਮਾਰਤੀ, ਕੁੜੀ ਮਾਰਤੀ ਠੀਕ ਹੈ, ਇਨਸਾਨੀਅਤ ਦੇ ਤੌਰ ਤੇ ਗਲਤ ਹੋਇਆ, ਹੋ ਸਕਦਾ ਉਹਦੇ ਸਿਰ ਤੇ ਉਹਦਾ ਪਰਿਵਾਰ ਚੱਲਦਾ ਹੋਵੇ, ਭਾਵੇਂ ਲੱਖ ਗਲਤ ਸੀ, ਅਗਲੀ ਆਪਦਾ ਪਰਿਵਾਰ ਪਾਲਦੀ ਸੀ, ਬਟ ਠੀਕ ਹੈ, ਮਾਰ ਵੀ ਦਿੱਤੀ ਤੇ ਜੇ ਸਮਾਜ ਨੂੰ ਮਨਜ਼ੂਰ ਹੈ ਤਾਂ ਆਪਾਂ ਵੀ ਸਮਾਜ ਦਾ ਪਾਰਟ ਹੀ ਹਾਂ, ਹੁਣ ਇੱਥੇ ਕੀ ਕਹਿ ਸਕਦੇ ਹਾਂ। ਤੇ ਨਾ ਗੱਲ ਇਹ ਹੈ ਕਿ ਮਾਰੀ ਕਿਹਨੇ, ਜਿੰਨੇ ਵੀ ਮਾਰੀ ਹੋਵੇ, ਗੱਲ ਇਹ ਹੈ ਤੁਸੀਂ ਟੈਂਡੈਂਸੀ ਨੋਟ ਕਰੋ। ਮੰਨ ਲਓ ਅੱਜ ਕੁੜੀ ਨਾਲ ਤੁਸੀਂ ਵੀ ਸਹਿਮਤ ਨਹੀਂ ਸੀ ਤੇ ਇਹਦੇ ਮਰੇ ਤੇ ਖੁਸ਼ ਹੋ, ਅੱਜ ਤਾਂ ਠੀਕ ਹੈ, ਅੱਜ ਮੈਂ ਵੀ ਕਹਿ ਦਿੰਦਾ ਬਹੁਤ ਵਧੀਆ ਹੋਇਆ। ਕੱਲ ਨੂੰ ਮੰਨ ਲਓ ਜੇ ਕੋਈ ਉਦਾਂ ਦਾ ਬੰਦਾ ਮਾਰਤਾ ਜਿਹਦੇ ਨਾਲ ਅੱਧੀ ਦੁਨੀਆ ਖੜੀ ਹੋਵੇ ਕਿ ਯਾਰ ਨਹੀਂ, ਇਹ ਬੰਦਾ ਤਾਂ ਗਲਤ ਮਾਰਤਾ, ਤਾਂ ਫਿਰ ਟੈਂਡੈਂਸੀ ਕਿਹੜੀ ਨੂੰ ਸਪੋਰਟ ਕਰ ਰਹੇ ਹੋ? ਇੱਕ ਰੂਲ ਹੈ ਯਾਰ, ਕਾਨੂੰਨ ਦਾ ਰਾਜ ਹੈ, ਆਪਣੀ ਸਮਾਜ ਨੂੰ ਕਾਨੂੰਨ ਦੇ ਰਾਜ ਦੇ ਤਹਿਤ ਚੱਲਣ ਦੀ ਆਦਤ ਪੈ ਰਹੀ ਸੀ, ਕਿੱਥੇ ਹੁਣ ਤੁਸੀਂ ਇੱਕ ਇੰਡੀਵਿਜੂਅਲ ਦੀ ਮਰਜ਼ੀ ਨੂੰ ਸਪੋਰਟ ਕਰ ਰਹੇ ਹੋ। ਤੇ ਇੰਡੀਵਿਜੂਅਲ ਦੀ ਮਰਜ਼ੀ ਨੂੰ ਇੱਕ ਵਾਰੀ ਸਪੋਰਟ ਕਰਤਾ ਨਾ, ਫਿਰ ਇਹਦੀ ਕੋਈ ਲਿਮਿਟ ਨਹੀਂ ਆ, ਇਹ ਕਿੱਧਰ ਵੀ ਡਾਈਵਰਟ ਹੋ ਸਕਦੀ ਹੈ, ਕਿਵੇਂ ਵੀ ਫੈਲ ਸਕਦੀ ਆ, ਤਾਂ ਤੁਹਾਨੂੰ ਸਪੋਰਟ ਕਰਨਾ ਔਖਾ ਹੋ ਜਾਣਾ। ਤਾਂ ਗਲਤ ਇਹ ਮਰਡਰ ਹੈ ਕਿ ਨਹੀਂ ਆ, ਇਹ ਤਾਂ ਬਹੁਤ ਛੋਟੀ ਜੀ ਗੱਲ ਹੈ। ਗਲਤ ਟੈਂਡੈਂਸੀ ਹੈ ਕਿ ਸਮਾਜ ਕਿਹੜੀ ਚੀਜ਼ ਵੱਲ ਨੂੰ ਤੁਰ ਪਿਆ। ਰੂਲ ਬੇਸਡ ਸੁਸਾਇਟੀ, ਕਾਨੂੰਨ ਨੂੰ ਛੱਡ ਕੇ ਸਮਾਜ ਯਾਰ ਇੰਡੀਵਿਜੂਅਲ ਆਈਡੀਓਲੋਜੀ ਦੇ ਤਹਿਤ ਤੁਰ ਪਿਆ। ਆਪਣੀ ਸੁਸਾਇਟੀ ਨੇ ਤੇ ਦੇਸ਼ ਦੀਆਂ ਇਤਿਹਾਸ ਗਵਾਹ ਹੈ ਕਿ ਸਾਰੀਆਂ ਸੁਸਾਇਟੀਆਂ ਨੇ ਬੜੇ ਸੈਂਚਰੀਜ਼, ਮਤਲਬ 100-100 ਸਾਲ ਸਟਰਗਲ ਕੀਤੀ ਹੈ ਕਿ ਕਿਸੇ ਇੱਕ ਬੰਦੇ ਦੇ ਰਾਜ ਯਾਰ ਇੱਕ ਬੰਦੇ ਦੀ ਸੋਚ ਤਹਿਤ ਨਹੀਂ ਚੱਲਣਾ, ਡੈਮੋਕ੍ਰੇਸੀ ਦਿਓ ਵੀ ਸਾਰਿਆਂ ਦਾ ਥੋੜਾ ਥੋੜਾ ਮੰਨਿਆ ਜਾਵੇ। ਬੜੀਆਂ ਸਟਰਗਲਾਂ ਕਰਕੇ ਆਪਾਂ ਇਹ ਹਾਸਿਲ ਕੀਤਾ ਹੈ ਤੇ ਇਹਨੂੰ ਤੁਸੀਂ 2 ਮਿੰਟ 'ਚ ਛੱਡਣ ਨੂੰ ਤਿਆਰ ਹੋ ਕਿ ਨਹੀਂ ਯਾਰ ਅਸੀਂ ਛੱਡੋ, ਸਾਡੇ ਪੱਲੇ ਕੁਝ ਨਹੀਂ, ਸਾਡਾ ਕੋਈ ਦਿਮਾਗ ਨਹੀਂ ਕੰਮ ਕਰਦਾ, ਇੱਕ ਬੰਦੇ ਦੀ ਆਈਡੀਓਲੋਜੀ ਦੇ ਤਹਿਤ ਅਸੀਂ ਚੱਲਣ ਨੂੰ ਤਿਆਰ ਹਾਂ, ਸਾਨੂੰ ਮਜ਼ਾ ਆ ਰਿਹਾ ਹੈ। ਤਾਂ ਕੀ ਆਪਾਂ ਇਸ ਚੀਜ਼ ਲਈ ਤਿਆਰ ਹਾਂ? ਤਾਂ ਇੱਥੇ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹੂੰਗਾ ਫ੍ਰੈਂਚ ਰੈਵੋਲੂਸ਼ਨ ਦੀ, ਇੰਟਰਨੈਸ਼ਨਲ ਲੈਵਲ ਦੀ ਐਗਜ਼ਾਮਪਲ ਦੇ ਰਿਹਾ, ਬਹੁਤ ਹੀ ਸਿੰਪਲ ਸ਼ਬਦਾਂ ਵਿੱਚ ਸਮਝਾਊਂਗਾ ਮੁੱਦਾ ਸਮਝਾਉਣ ਲਈ। ਫਰਾਂਸ ਨਾਮ ਦਾ ਕੰਟਰੀ, ਇੱਥੇ ਪਹਿਲਾਂ ਕਿਸੇ ਟਾਈਮ ਰਾਜੇ ਦਾ ਰੂਲ ਹੁੰਦਾ ਸੀ ਤੇ ਲੋਕ ਬੜੇ ਤੰਗ ਸੀ ਉਸ ਰਾਜੇ ਤੋਂ, ਕਿਉਂਕਿ ਉਹ ਰਾਜਾ ਉਹਨਾਂ ਨੂੰ ਕੋਈ ਹੱਕ ਨਹੀਂ ਦਿੰਦਾ ਸੀ, ਕੋਈ ਰਾਈਟਸ ਨਹੀਂ ਸੀ ਦਿੰਦਾ। ਇਹ ਲੋਕਾਂ ਨੇ ਦਮਖਮ ਲਾ ਕੇ ਰੈਵੋਲੂਸ਼ਨ ਕਰਕੇ ਤਖਤਾ ਪਲਟ ਕੀਤਾ ਤਾਂ ਕਿ ਆਪਣੇ ਵਿੱਚੋਂ ਹੀ ਲੋਕਾਂ ਨੂੰ ਸਰਕਾਰ ਦੇ ਵਿੱਚ ਬਿਠਾਇਆ ਜਾਵੇ ਤੇ ਰਾਜੇ ਨੂੰ ਪਰਾਂ ਸੱਟਿਆ, ਆਪਣੇ ਲੋਕਾਂ ਨੂੰ ਸਰਕਾਰ ਬਣਾਇਆ, ਇਸ ਉਮੀਦ ਦੇ ਵਿੱਚ ਕਿ ਹੁਣ ਸਾਨੂੰ ਸਾਡੇ ਹੱਕ ਪੂਰੇ ਮਿਲਣਗੇ, ਪੂਰੇ ਰਾਈਟਸ ਮਿਲਣਗੇ। ਪਰ ਜਿਹੜੇ ਨਵੇਂ ਸਰਕਾਰ ਦੇ ਵਿੱਚ ਲੋਕ ਆਏ, ਉਹ ਅਮੀਰ ਘਰਾਣਿਆਂ ਤੋਂ ਸੀਗੇ, ਮੰਨਿਆ ਲੋਕਾਂ ਨੇ ਚੂਜ਼ ਕੀਤੇ ਸੀ, ਪਰ ਉਹਨਾਂ ਦਾ ਦਿਮਾਗ ਉਸ ਹਿਸਾਬ ਨਾਲ ਸੀ। ਤਾਂ ਉਹਨਾਂ ਨੇ ਦੇਖਿਆ ਯਾਰ ਸਮਾਜ ਵਿੱਚ ਇੰਨੀ ਗਰੀਬੀ ਹੈ, ਇੰਨੀ ਅਨਪੜ੍ਹਤਾ ਹੈ, ਇਹਨਾਂ ਨੂੰ ਜੇ ਪਹਿਲੇ ਦਿਨ ਅਸੀਂ VOTING rights ਦੇਤੇ ਤੇ ਸਾਰੇ ਹੱਕ ਦੇਤੇ, ਸਮਾਜ ਤਾਂ ਕੋਲੈਪਸ ਹੋ ਜਾਊਗਾ। ਉਹਨਾਂ ਦੀ ਆਪਣੀ ਸੋਚ ਸੀ। ਤਾਂ ਉਹਨਾਂ ਨੇ ਕੀ ਕੀਤਾ ਕਿ ਸਰਕਾਰ ਵਿੱਚ ਆ ਕੇ ਲੋਕਾਂ ਨੂੰ ਫਿਰ ਪੂਰੇ ਅਧਿਕਾਰ ਨਹੀਂ ਦਿੱਤੇ, ਅੱਧੇ ਪਚੱਧੇ ਦੇਤੇ। ਤੇ ਲੋਕ ਥੱਲੇ ਖੜ ਕੇ ਦੇਖ ਰਹੇ ਕਿ ਯਾਰ ਆਹ ਕੀ ਗੱਲ ਬਣੀ, ਆਪਾਂ ਤਾਂ ਰਾਜਾ ਚੱਕ ਕੇ ਇਹਨਾਂ ਨੂੰ ਬਣਾਇਆ ਸੀ ਕਿ ਇਹ ਆਪਾਂ ਨੂੰ ਹੱਕ ਦੇਣਗੇ, ਇਹਨਾਂ ਨੇ ਵੀ ਹੱਕ ਅੱਧੇ ਪਚੱਧੇ ਦੇਤੇ, ਹੁਣ ਕੀ ਕਰੀਏ? ਤਾਂ ਫਿਰ ਸਮਾਜ ਵਿੱਚੋਂ ਇੱਕ ਬੰਦਾ ਉੱਠਿਆ ਜਿਹਦਾ ਨਾਮ ਸੀ ਮੈਕਸਮੀਲੀਅਨ ਰੋਬੋਸਪੀਅਰ, ਬੜਾ ਗੁੱਸੇ ਦੇ ਵਿਚਾਰਾਂ ਵਾਲਾ ਬੰਦਾ ਸੀ। ਉਹਨੇ ਕੀ ਕੀਤਾ ਕਿ ਉਹਨੇ ਸਕੀਮ ਲਾ ਕੇ ਬੰਦੇ ਜੋੜ ਕੇ ਜਿਹੜੀ ਸਰਕਾਰ ਦੇ ਵਿੱਚ ਬੰਦੇ ਸੀ ਉਹਨਾਂ ਨੂੰ ਮਰਵਾਤਾ ਤੇ ਆਪ ਆਪਦੀ ਸਰਕਾਰ ਬਣਾ ਲਈ ਤੇ ਲੋਕਾਂ ਨੂੰ ਸਾਰੇ ਅਧਿਕਾਰ ਇੱਕੋ ਵਾਰ 'ਚ ਦੇਤੇ। ਤੇ ਲੋਕ ਬੜੇ ਖੁਸ਼ ਕਿ ਯਾਰ ਐਦਾਂ ਦਾ ਬੰਦਾ ਸਾਨੂੰ ਚਾਹੀਦਾ ਕਿ ਜਿਹਨੇ ਸਾਨੂੰ ਸਾਰੇ ਅਧਿਕਾਰ ਪਹਿਲੇ ਸੱਟੇ ਦੇਤੇ, ਭਾਵੇਂ ਬੰਦੇ ਮਾਰ ਕੇ ਹੀ ਦਿੱਤੇ। ਤਾਂ ਜਿਹੜਾ ਇੱਕ ਸਿਸਟਮ ਬਣਿਆ ਸੀ ਉਹ ਸਿਸਟਮ ਖਤਮ ਕਰਕੇ ਹੁਣ ਰੋਬੋਸਪੀਅਰ ਆ ਗਿਆ ਤੇ ਇਹਨੇ ਸਾਰੇ ਅਧਿਕਾਰ ਤਾਂ ਦੇਤੇ, ਤੇ ਨਾਲ ਹੀ ਨਾਲ ਇਸ ਰੋਬੋਸਪੀਅਰ ਨਾਮ ਦੇ ਬੰਦੇ ਨੇ ਸਮਾਜ ਦੇ ਉਹ ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ ਜਾਨੋਂ ਜਿਹੜਾ ਅਸਹਿਮਤੀ, ਜਿਹੜਾ ਸਹਿਮਤ ਨਹੀਂ ਹੁੰਦਾ ਸੀ ਇਹਦੇ ਨਾਲ ਇਸ ਗੱਲ ਤੇ ਕਿ ਤੁਸੀਂ ਅਧਿਕਾਰ ਕਿਉਂ ਦੇਤੇ। ਤਾਂ ਕਹਿਣ ਤੋਂ ਭਾਵ ਜਿਹੜੇ ਰਾਜੇ ਰੂਜੇ ਦੇ ਪੁਰਾਣੇ ਬੰਦੇ ਜਾਂ ਪੁਰਾਣੀ ਸਰਕਾਰ ਦੇ ਪੁਰਾਣੇ ਬੰਦੇ ਜਿਹੜੇ ਜਿੰਦੇ ਸੀ ਉਹ ਇਹਨੇ ਮਾਰਤੇ, ਤੇ ਬਾਕੀ ਲੋਕ ਫਿਰ ਵੀ ਖੁਸ਼ ਰਹੇ, ਕਹਿੰਦੇ ਵਧੀਆ ਕੀਤਾ ਮਾਰਤਾ, ਸਾਡੇ ਹੱਕਾਂ ਦੇ ਖਿਲਾਫ ਬੋਲਦੇ ਸੀ, ਤਾਂ ਲੋਕ ਖੁਸ਼ ਹੋ ਗਏ। ਹੁਣ ਸਰਕਾਰ ਵਿੱਚ ਰੋਬੋਸਪੀਅਰ ਹੈ, ਤੇ ਥੱਲੇ ਲੋਕ ਨੇ ਜਿਨ੍ਹਾਂ ਨੂੰ ਪੂਰੇ ਅਧਿਕਾਰ ਮਿਲ ਗਏ। ਹੁਣ ਅਧਿਕਾਰ ਦੇ ਵਿੱਚ ਇਹ ਅਧਿਕਾਰ ਵੀ ਸੀ ਕਿ ਸਰਕਾਰ ਦੇ ਖਿਲਾਫ ਬੋਲ ਸਕਦੇ ਹੋ। ਮੰਨ ਲਓ ਸਰਕਾਰ ਕੋਈ ਕੰਮ ਕਰ ਰਹੀ, ਤੁਹਾਨੂੰ ਨਹੀਂ ਪਸੰਦ ਆ ਰਿਹਾ, ਤਾਂ ਅਧਿਕਾਰ ਇਹ ਵੀ ਹੈ ਨਾ ਪ੍ਰੋਟੈਸਟ ਕਰੋ। ਤਾਂ ਜਦੋਂ ਆਮ ਲੋਕਾਂ ਨੇ ਸਰਕਾਰ ਦੇ ਰੋਜ਼ਮਰਰਾ ਦੇ ਕੰਮਾਂ ਦੇ ਖਿਲਾਫ, ਜਿਹੜੇ ਉਹਨਾਂ ਨੂੰ ਪਸੰਦ ਨਹੀਂ ਸੀ, ਪ੍ਰੋਟੈਸਟ ਕੀਤਾ, ਉਹਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਪਰ ਉਦੋਂ ਤੱਕ ਇਸ ਰੋਬੋਸਪੀਅਰ ਨਾਮ ਦੇ ਬੰਦੇ ਨੂੰ ਮਾਰਨ ਦੀ ਆਦਤ ਪੈ ਚੁੱਕੀ ਸੀ। ਇਹਨੂੰ ਆਦਤ ਹੀ ਨਹੀਂ ਸੀ ਕਿ ਕੋਈ ਇਹਦੀ ਖਿਲਾਫਤ ਕਰੇ। ਪਹਿਲਾਂ ਤਾਂ ਚਲੋ ਇਹਨੇ ਹੱਕਾਂ ਦੇ ਖਿਲਾਫ ਵਾਲੇ ਬੰਦਿਆਂ ਨੂੰ ਮਾਰਿਆ, ਉਦੋਂ ਤੱਕ ਤਾਂ ਸਮਾਜ ਖੁਸ਼ ਸੀ, ਸਮਾਜ ਨੇ ਇਹਦੀ ਆਈਡੀਓਲੋਜੀ ਨੂੰ ਸਪੋਰਟ ਕਰਤਾ। ਪਰ ਹੁਣ ਇਹ ਸਮਾਜ ਦੇ ਉਹ ਲੋਕਾਂ ਨੂੰ ਵੀ ਮਾਰਨ ਲੱਗ ਗਿਆ ਜਿਹੜੇ ਜੈਨੂਇਨਲੀ ਸਰਕਾਰ ਦੀ ਕ੍ਰਿਟਿਸਿਜ਼ਮ ਕਰਦੇ ਸੀ। ਤਾਂ ਲੋਕ ਡਰ ਗਏ। ਲੋਕ ਕਹਿੰਦੇ, ਆਹ ਕਿਹੜਾ ਬੰਦਾ ਬਿਠਾਤਾ ਯਾਰ, ਇਹਨੂੰ ਤਾਂ ਆਪਾਂ ਸਪੋਰਟ ਕੀਤੀ ਸੀ, ਬਟ ਇਹ ਤਾਂ ਹੁਣ ਆਪਣੇ ਗਲਾਂ ਤੱਕ ਆਉਣ ਲੱਗ ਪਿਆ, ਇਹਦੀ ਤਾਂ ਦਿਮਾਗ ਰੋਜ਼ ਬਦਲ ਜਾਂਦਾ, ਮੂਡ ਰੋਜ਼ ਬਦਲ ਜਾਂਦਾ, ਇਹ ਸਾਲਾ ਆਪਾਂ ਨੂੰ ਮਾਰਨ ਲੱਗ ਗਿਆ। ਤਾਂ ਫਿਰ ਲੋਕਾਂ ਨੇ ਉਹਨੂੰ, ਰੋਬੋਸਪੀਅਰ ਨੂੰ ਹੀ ਮਾਰਤਾ। ਮਸਾਂ ਮਾਰਿਆ, ਮਤਲਬ ਲੋਕੀ ਤੰਗ ਹੋ ਗਏ, ਲੋਕਾਂ ਨੂੰ ਹੋਇਆ ਕਿ ਇਹਨੂੰ ਮਾਰਨਾ ਹੀ ਪਊਗਾ, ਨਹੀਂ ਤਾਂ ਇਹਨੇ ਸਮਾਜ ਮਾਰ ਦੇਣਾ। ਤਾਂ ਸਮਾਜ ਦੇ ਲੋਕਾਂ ਨੇ ਉਸ ਰੋਬੋਸਪੀਅਰ ਨੂੰ ਮਾਰਿਆ ਤੇ 50-60 ਸਾਲ ਸਟਰਗਲ ਹੋਰ ਚੱਲੀ, ਫਿਰ ਜਾ ਕੇ ਡੈਮੋਕ੍ਰੇਸੀ ਮਿਲੀ। ਤਾਂ ਇੱਥੋਂ ਕੀ ਸਿੱਖ ਮਿਲਦੀ ਆ ਕਿ ਇੱਕ ਇੰਡੀਵਿਜੂਅਲ ਦੀ ਸੋਚ, ਜਿਹੜੀ ਰੋਬੋਸਪੀਅਰ, ਉਹ ਵੀ ਤਾਂ ਇਹੀ ਸੀ ਕਿ ਮੈਂ ਸਮਾਜ ਦੇ ਹੱਕਾਂ ਦੇ ਖਿਲਾਫ ਵਾਲੇ ਬੰਦਿਆਂ ਨੂੰ ਮਾਰ ਰਿਹਾ। ਸ਼ੁਰੂ ਤਾਂ ਉੱਥੋਂ ਹੋਈ ਸੀ, ਪਰ ਫੈਲਦੀ ਫੈਲਦੀ ਕਿੱਥੇ ਚਲੀ ਗਈ ਕਿ ਹੁਣ ਜਿਹੜਾ ਵੀ ਮੇਰੇ ਖਿਲਾਫ ਖੜਾ ਹੋਊਗਾ, ਭਾਵੇਂ ਉਹ ਸਹੀ ਹੈ, ਮੈਂ ਉਹਨੂੰ ਮਾਰ ਦੂੰਗਾ। ਤਾਂ ਇੰਡੀਵਿਜੂਅਲ ਸੋਚ ਤੇ ਕਦੀ ਕੰਟਰੋਲ ਨਹੀਂ ਰਹਿੰਦਾ। ਆਟੋਕ੍ਰੈਟਿਕ ਜਦੋਂ ਬੰਦਾ ਹੋਣ ਲੱਗਦਾ, ਉਹਨੂੰ ਸਮਾਜ ਸ਼ਹਿ ਦਿੰਦਾ। ਇੱਕ ਵਾਰੀ ਤਾਂ ਉਹ ਸਮਾਜ ਦੇ ਹੱਕ ਦਾ ਹੋ ਕੇ ਚੱਲਦਾ, ਪਰ ਬਾਅਦ ਚ ਉਹਨੂੰ ਖੁਦ ਨਹੀਂ ਪਤਾ ਲੱਗਦਾ ਕਦੋਂ ਪਾਵਰ ਉਹਦੇ ਸਿਰ ਚੜ੍ਹ ਜਾਂਦੀ ਹੈ ਤੇ ਸਮਾਜ ਦੇ ਖਿਲਾਫ ਹੋ ਜਾਂਦਾ ਉਹ। ਤਾਂ ਇਹ ਦੇਖੋ, ਆਪਣੇ ਦੇਸ਼ ਲੈਵਲ ਤੇ ਸਹੀ ਗਲਤ ਦਾ ਫੈਸਲਾ ਇਤਿਹਾਸ ਨੂੰ ਧਿਆਨ 'ਚ ਰੱਖ ਕੇ ਕੀਤਾ ਜਾਂਦਾ। ਤਾਂ ਇੱਕ ਛੋਟਾ ਜਿਹਾ ਇਵੈਂਟ ਮੈਂ ਤਾਂ ਦੱਸਿਆ ਕਿ ਸਮਝਣ ਵਾਲੇ ਸਮਝ ਜਾਣਗੇ, ਜਿਹੜੇ ਨਹੀਂ ਸਮਝਣਗੇ ਉਹ ਕਮੈਂਟਾਂ ਦੇ ਵਿੱਚ ਗਲਤ ਬੋਲ ਜਾਣਗੇ। ਸਿੰਪਲ ਜਿਹੀ ਗੱਲ ਆ। ਪਰ ਸਮਾਜ ਦੇ ਜੇ 50% ਲੋਕਾਂ ਨੂੰ ਵੀ ਇਹ ਗੱਲ ਸਮਝ ਆ ਜਾਂਦੀ ਆ, ਤਾਂ ਇਹ ਵੀਡੀਓ ਬਣਾਉਣ ਦਾ ਪਰਪਸ ਹੱਲ ਹੋ ਗਿਆ। ਤੇ ਇੱਕ ਗੱਲ ਹੋਰ, ਟੀਵੀ ਤੇ ਰੀਸੈਂਟਲੀ ਤੁਸੀਂ ਦੇਖਿਆ ਹੋਣਾ ਕਿ ਇੱਕ ਦੋ ਫੇਮਸ ਵਕੀਲ ਨੇ, ਜਦੋਂ ਵੀ ਕੋਈ ਐਦਾਂ ਦਾ ਕੇਸ ਕੰਟਰੋਵਰਸੀ ਵਾਲਾ ਹਾਈਲਾਈਟ ਹੁੰਦਾ ਹੈ ਨਾ, ਉਹ ਵਕੀਲ ਹੱਥ ਚੁੱਕ ਕੇ ਆ ਜਾਂਦੇ ਹੱਥ ਕਿ ਅਸੀਂ ਕੇਸ ਲੜਾਂਗੇ, ਪੰਜਾਬ ਦੇ ਹੱਕਾਂ ਲਈ ਲੜਾਂਗੇ। ਪਤਾ ਨਹੀਂ ਉਹ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਕਿ ਆਪਣੀ ਫੇਮ ਨੂੰ ਬਚਾਉਣਾ ਚਾਹੁੰਦੇ ਆ। ਮਤਲਬ ਐਦਾਂ ਦੇ ਕੰਟਰੋਵਰਸ਼ੀਅਲ ਕੇਸ 'ਚੋਂ ਦਿਖਦੇ ਹੀ ਦਿਖਦੇ ਆ ਵੀ ਅਸੀਂ ਫ੍ਰੀ 'ਚ ਕੇਸ ਲੜਾਂਗੇ। ਕਮਾਲ ਦੀ ਗੱਲ ਹੈ। ਅੱਛਾ, ਜੇ ਪੰਜਾਬ ਨੂੰ ਬਚਾਉਣਾ ਸੀ, ਪੰਜਾਬ ਦੇ ਵਿਰਸੇ ਨੂੰ ਬਚਾਉਣਾ ਸੀ, ਉਸੇ ਹੀ ਵਕੀਲ ਦਾ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਸਾਹਿਬ ਜੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕੋਈ ਤਾਂ ਇੱਦਾਂ ਦਾ ਲਾਅ ਹੋਊਗਾ ਨਾ ਜਿਹਦੇ ਤਹਿਤ ਉਹ ਕੁੜੀ ਨੂੰ ਪਨਿਸ਼ ਕੀਤਾ ਜਾ ਸਕਦਾ ਸੀ, ਉਹ ਕੁੜੀ ਨੂੰ ਸਜ਼ਾ ਦਿੱਤੀ ਜਾ ਸਕਦੀ ਸੀ, ਕਿਉਂਕਿ ਉਹ ਲੱਚਰਤਾ ਫੈਲਾ ਰਹੀ ਸੀ, ਤੇ ਪੁਲਿਸ ਦੀ ਗਲਤੀ ਹੈ ਕਿ ਉਹਨੂੰ ਉਸ ਲਾਅ ਦੇ ਤਹਿਤ FIR ਕਿਉਂ ਨਹੀਂ ਦਰਜ ਹੋਈ। ਤਾਂ ਮੈਂ ਪੁੱਛਣਾ ਚਾਹੁੰਦਾ ਇਸ ਵਕੀਲ ਨੂੰ, ਜਿਹੜੇ ਵਕੀਲ ਸਾਹਿਬ ਅੱਜ ਕਹਿ ਰਹੇ ਨੇ ਕਿ ਅਸੀਂ ਪੰਜਾਬ ਨੂੰ ਬਚਾਉਣ ਖਾਤਰ ਇਹ ਕੇਸ ਫ੍ਰੀ 'ਚ ਲੜਾਂਗੇ, ਤੇ ਜੇ ਤੁਸੀਂ ਪੰਜਾਬ ਨੂੰ ਦਿਲੋਂ ਬਚਾਉਣਾ ਚਾਹੁੰਦੇ ਸੀ, ਲੱਚਰਤਾ ਨੂੰ ਰੋਕਣਾ ਚਾਹੁੰਦੇ ਸੀ, ਤੇ ਤੁਸੀਂ ਤਾਂ ਵਕੀਲ ਹੋ, ਤੁਹਾਡੇ ਨਾਲੋਂ ਜ਼ਿਆਦਾ ਲਾਜ਼ ਨੂੰ ਕਿਹਨੂੰ ਪਤਾ, ਰੂਲਸ ਰੈਗੂਲੇਸ਼ਨ ਤੁਹਾਨੂੰ ਸਭ ਤੋਂ ਜ਼ਿਆਦਾ ਪਤਾ, ਤੁਸੀਂ ਕਿਉਂ ਨਹੀਂ ਆਪ ਮੁਹਾਰੇ ਹੋ ਕੇ ਲਾਅ ਲੱਭ ਕੇ ਜਿਹਦੇ ਤਹਿਤ ਇਸ ਕੁੜੀ ਨੂੰ ਸਜ਼ਾ ਦਵਾ ਕੇ ਇਹਦਾ ਕੰਮ ਰੋਕਿਆ ਜਾ ਸਕਦਾ ਸੀ, ਪਹਿਲਾਂ ਇਹਨੂੰ ਸਜ਼ਾ ਦਵਾ ਕੇ ਇਹਦਾ ਕੰਮ ਰੋਕ ਦਿੰਦੇ? ਨਾ ਤਾਂ ਅੱਜ ਇਹ ਮਰਦੀ ਤੇ ਨਾ ਪੰਜਾਬ ਦੇ ਵਿੱਚ ਲੱਚਰਤਾ ਫੈਲਦੀ ਤੇ ਨਾ ਤੁਹਾਨੂੰ ਆ ਕੇਸ ਫ੍ਰੀ ਵਿੱਚ ਲੜਨ ਦੀ ਲੋੜ ਪੈਂਦੀ। ਤੁਸੀਂ ਹੈ ਨਾ ਆਪਣੇ ਇੰਨੇ ਪੈਸਿਆਂ ਦੀ ਬਲੀ ਚੜਾ ਕੇ ਫ੍ਰੀ 'ਚ ਕੇਸ ਲੜ ਰਹੇ ਹੋ। ਤਾਂ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਹੁਣ ਬਹੁਤ ਲੋਕਾਂ ਦੀ ਤਾਦਾਦ ਵੱਧ ਗਈ ਜਿਹੜੇ ਪੰਜਾਬ ਨੂੰ ਬਚਾਉਣ ਦੇ ਨਾਮ ਤੇ ਕੁਝ ਹੋਰ ਸ਼ਾਇਦ ਕਰਨਾ ਚਾਹ ਰਹੇ ਨੇ ਕਿ ਚਲੋ ਜੋ ਨਿਕਲਦਾ ਉਹੀ ਕੱਢ ਲਓ। ਤਾਂ ਲੋਕਾਂ ਨੂੰ ਇਹ ਸੋਚਣਾ ਪਏਗਾ ਕਿ ਪੰਜਾਬ ਦੇ ਵਿੱਚ ਇੰਟੈਲੈਕਚੁਅਲ ਕਮੀ ਰਹਿ ਕਿੱਥੇ ਰਹੀ ਆ। ਤੇ ਮੈਂ ਤਾਂ ਆਪਣੇ ਪੋਲੀਟੀਕਲ ਲੀਡਰਾਂ ਨੂੰ ਵੀ ਹੁਣ ਦੇਖ ਰਿਹਾ ਕਿ ਇਸ ਮੁੱਦੇ ਉੱਤੇ ਕਿਸੇ ਦਾ ਕੋਈ ਬਿਆਨ ਨਹੀਂ। ਮਤਲਬ ਇੱਕ ਸਟੇਟ ਇੰਨੀ ਅਸਮਰਥ ਹੋ ਗਈ ਆ ਕਿ ਐਡਾ ਵੱਡਾ ਕਾਂਡ ਹੋ ਗਿਆ, ਪਬਲਿਕ ਇਹਦੇ ਨਾਲ ਜੁੜੀ ਆ, ਇੱਕ ਬਿਆਨ ਦੇ ਕੇ ਇੱਕ ਗਾਈਡੈਂਸ ਤਾਂ ਦਿਓ ਲੋਕਾਂ ਨੂੰ ਕਿ ਬਈ ਸਰਕਾਰ ਦੇ ਹਿਸਾਬ ਨਾਲ ਇਹ ਸਹੀ ਹੋਇਆ ਕਿ ਗਲਤ ਹੋਇਆ। ਤਾਂ ਕੋਈ ਲੈਣਾ ਦੇਣਾ ਨਹੀਂ। ਤਾਂ ਇਹ ਸੀ ਸਮਾਜ ਦੀ ਸਥਿਤੀ ਤੇ ਇੱਕ ਇੰਟੈਲੈਕਚੁਅਲ ਵਿਊ ਪੁਆਇੰਟ ਦੇ ਤਹਿਤ ਐਜ਼ ਅ ਸਟੂਡੈਂਟ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ।
ਬੜੀਆਂ ਮੁਸ਼ਕਲਾਂ ਨਾਲ ਸਿਵਲਾਈਜੇਸ਼ਨਾਂ ਸਟਰਗਲਾਂ ਕਰ ਕਰਕੇ, ਰਾਜਿਆਂ ਦੇ ਖਿਲਾਫ ਲੜ ਕੇ ਇੱਕ ਸਿਸਟਮ ਬਣਾਉਂਦੀਆਂ ਨੇ ਡੈਮੋਕ੍ਰੇਸੀ ਨਾਮ ਦਾ। ਬੜੀਆਂ ਕੁਰਬਾਨੀਆਂ ਲੱਗੀਆਂ ਆਪਾਂ ਨੂੰ ਡੈਮੋਕ੍ਰੇਸੀ ਲੈਣ ਲਈ। ਆਪਣੇ ਪੰਜਾਬ ਦਾ ਆਪਦਾ ਸੂਰਮਾ ਭਗਤ ਸਿੰਘ, ਸ਼ਹੀਦ ਭਗਤ ਸਿੰਘ, ਜਿਨ੍ਹਾਂ ਦੀ ਆਪਾਂ ਇੰਨੀ ਰਿਸਪੈਕਟ ਕਰਦੇ ਹਾਂ, ਉਹ ਵੀ ਡੈਮੋਕ੍ਰੇਸੀ ਤੇ ਲੋਕਾਂ ਦੇ ਅਧਿਕਾਰਾਂ ਲਈ ਲੜ ਕੇ ਸ਼ਹੀਦ ਹੋਏ ਸੀ। ਤੇ ਅੱਜ ਉਹ ਵੀ ਨਹੀਂ ਚਾਹਣਗੇ ਕਿ ਡੈਮੋਕ੍ਰੇਸੀ, ਲੋਕਾਂ ਦੇ ਅਧਿਕਾਰਾਂ ਦਾ ਹਨਨ ਕੁਛ ਇਸ ਤਰੀਕੇ ਹੋਵੇ ਕਿ ਇੰਡੀਵਿਜੂਅਲ ਆਈਡੀਓਲੋਜੀ ਦੀ ਲੋੜ ਪੈ ਜਾਵੇ। ਫਿਰ ਉਹ ਲੜੇ ਹੀ ਕਿਉਂ ਸੀ? ਇੰਡੀਵਿਜੂਅਲ ਆਈਡੀਓਲੋਜੀ ਤਾਂ ਚੱਲ ਹੀ ਰਹੀ ਸੀ। ਤਾਂ ਇਹ ਸਭ ਤੇ ਸੋਚਣ ਤੇ ਵਿਚਾਰਨ ਦੀ ਲੋੜ ਹੈ। ਹਾਂ, ਸਿਸਟਮ ਦੇ ਖਿਲਾਫ ਰੱਜ ਕੇ ਬੋਲੋ। ਮੈਂ ਐਜੂਕੇਸ਼ਨ ਫੀਲਡ ਵਿੱਚ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ, ਮੈਂ ਸ਼ਰੇਆਮ ਸਿਸਟਮ ਦੇ ਖਿਲਾਫ ਬੋਲਿਆ। ਸਿਸਟਮ ਦੇ ਖਿਲਾਫ ਬੋਲੋ, ਜੋ ਕਰ ਸਕਦੇ ਹੋ ਕਰੋ, ਤੇ ਉਹਦੇ ਤਹਿਤ ਰਿਜ਼ਲਟ ਨਿਕਲਦੇ ਨੇ। ਥੋੜੇ ਸਲੋ ਨਿਕਲਦੇ ਨੇ, ਪਰ ਸ਼ਾਂਤੀਮਈ ਤਰੀਕੇ ਨਾਲ ਨਿਕਲ ਜਾਂਦੇ। ਹਾਂ, ਕਈ ਵਾਰੀ ਧੱਕਾ ਹੁੰਦਾ, ਸਿਸਟਮ ਦੇ ਵਿੱਚ ਧੱਕਾ ਹੁੰਦਾ, ਜਿਹਦੇ ਨਾਲ ਧੱਕਾ ਹੋਇਆ ਉਹਦੀ ਸਪੋਰਟ ਕਰੋ। ਜਦੋਂ ਜਦੋਂ ਇਹ ਇੰਡੀਵਿਜੂਅਲ ਵਿਅਕਤੀ ਮੈਂ ਦੇਖਿਆ ਕਿ ਕਦੀ ਕਦੀ ਕੁਝ ਬੰਦਿਆਂ ਦੀ ਸਪੋਰਟ ਕਰਦੇ ਸੀ ਜਿੰਨਾ ਸਿਸਟਮ ਧੱਕਾ ਕਰਦਾ ਜਿਨ੍ਹਾਂ ਨਾਲ, ਤਾਂ ਮੈਂ ਬਿਲਕੁਲ ਇਸ ਬੰਦੇ ਦੇ ਹੱਕ 'ਚ ਸੀ। ਨਾ ਕਿਸੇ ਨਾਲ ਕੋਈ ਦੋਸਤੀ ਹੈ ਤੇ ਨਾ ਕਿਸੇ ਨਾਲ ਕੋਈ ਵੈਰ ਹੈ। ਉਹਨਾਂ ਦੇ ਐਕਸ਼ਨਸ ਦੇ ਹਿਸਾਬ ਨਾਲ ਮੈਂ ਉਹਨਾਂ ਦੇ ਵੱਲ ਜ਼ਰੂਰ ਸੀ ਇੱਕ ਟਾਈਮ ਤੱਕ ਕਿ ਹਾਂ, ਇਹ ਬੰਦਾ ਸਿਸਟਮ ਦੇ ਖਿਲਾਫ ਖੜੇ ਲੋਕਾਂ ਦੀ ਸਪੋਰਟ ਕਰਦੇ ਆ। ਬਟ ਅੱਜ ਜੋ ਇਹ ਟੈਂਡੈਂਸੀ ਮੈਂ ਦੇਖੀ, ਇਹ ਟੈਂਡੈਂਸੀ ਦੇ ਮੈਂ ਸਖਤ ਖਿਲਾਫ ਹਾਂ, ਪਰ ਇੰਟੈਲੈਕਚੁਅਲ ਤਰੀਕੇ ਨਾਲ। ਜੋ ਕਰਨਾ ਸੀ ਉਹਨਾਂ ਨੇ ਕਰਤਾ, ਜੋ ਪ੍ਰਸ਼ਾਸਨ ਉਹਨਾਂ ਦਾ ਜੋ ਵੀ ਸਿਸਟਮ ਬਣਦਾ ਹੋਊਗਾ ਉਸ ਹਿਸਾਬ ਨਾਲ ਕੇਸ ਚੱਲੂਗਾ, ਜੋ ਹੋਊਗਾ ਉਹ ਦੇਖੀ ਜਾਊਗੀ। ਇਹ ਐਕਟ ਦੇ ਖਿਲਾਫ ਹਾਂ ਮੈਂ, ਬੰਦੇ ਦੇ ਖਿਲਾਫ ਨਹੀਂ, ਮੈਂ ਇਸ ਐਕਟ ਦੇ ਖਿਲਾਫ ਹਾਂ। ਅਦਰਵਾਈਜ਼ ਜੇ ਬੰਦੇ ਨੇ ਕੋਈ ਵੀ ਬੰਦੇ ਨੇ ਕੋਈ ਵੀ ਵਧੀਆ ਐਕਟ ਕੀਤਾ, ਬਿਲਕੁਲ ਉਹਨਾਂ ਦੇ ਨਾਲ ਆ। ਤਾਂ ਇਹ ਸੀ ਸਾਰਾ ਮੁੱਦਾ। ਮੈਂ ਫਿਰ ਇਹ ਕਹਿਣਾ ਚਾਹੁੰਦਾ ਕਿ ਜੇ ਮੇਰੇ ਇਸ ਵੀਡੀਓ ਨਾਲ ਕਿਸੇ ਦੇ ਵਿਚਾਰ ਆਹਤ ਹੋਏ ਹੋਣ ਤਾਂ ਹੱਥ ਜੋੜ ਕੇ ਪਹਿਲਾਂ ਹੀ ਮਾਫੀ ਮੰਗ ਲੈਣਾ, ਪਰ ਰੀਜ਼ਨ ਵੀਡੀਓ ਦਾ ਸਿਰਫ ਇਹ ਹੈ ਕਿ ਇੱਕ ਇੰਟੈਲੈਕਚੁਅਲ ਵਿਊ ਪੁਆਇੰਟ ਦੇਣਾ ਉਸ ਮੁੱਦੇ ਤੇ ਜਿਹੜਾ ਮੁੱਦਾ ਇੰਨਾ ਟ੍ਰੈਂਡਿੰਗ ਹੈ, ਬਟ ਜਿਹਦੇ ਤੇ ਕੋਈ ਇੱਕ ਸੋਲਿਡ ਕਨਕਲੂਜਨ ਕੋਈ ਵੀ ਨਹੀਂ ਦੇਣਾ ਚਾਹ ਰਿਹਾ, ਕਿਸੇ ਡਰ ਕਰਕੇ, ਕਿਸੇ ਇਨਫਲੂਐਂਸ ਕਰਕੇ ਕਿ ਕਿਤੇ ਫੇਮ ਨਾ ਲੂਜ਼ ਹੋ ਜਾਏ, ਕਿਉਂਕਿ ਬਹੁਤ ਸਾਰੇ ਲੋਕ ਤੁਹਾਡੇ ਮੂੰਹੋਂ ਕੁਝ ਹੋਰ ਸੁਣਨਾ ਚਾਹੁੰਦੇ ਆ ਪਰ ਤੁਹਾਨੂੰ ਲੱਗਦਾ ਕੁਝ ਹੋਰ ਹੈ। ਪਰ ਜੇ ਤੁਸੀਂ ਸੱਚ ਬੋਲਤਾ ਤਾਂ ਆਹ ਲੋਕ ਨਾਰਾਜ਼ ਹੋ ਜਾਣਗੇ ਤੇ ਚੈਨਲ ਦੇ ਸਬਸਕ੍ਰਾਈਬਰ ਘਟ ਜਾਣਗੇ। ਤਾਂ ਜੇ ਫਿਰ ਪੰਜਾਬ ਦੇ ਸਾਰੇ ਅਦਾਰੇ ਇਸੇ ਤਰੀਕੇ ਨਾਲ ਚੱਲਣਗੇ ਤਾਂ ਫਿਰ ਪੰਜਾਬ ਨਹੀਂ ਚੱਲੂਗਾ, ਉਹ ਅਦਾਰੇ ਜ਼ਰੂਰ ਚੱਲਣਗੇ। ਤਾਂ ਬੋਲਡਲੀ ਇੰਟੈਲੈਕਚੁਅਲੀ ਇੱਕ ਵਿਊ ਪੁਆਇੰਟ ਰੱਖਣ ਦੇ ਲੋਕਾਂ ਵਾਲੇ ਸਖਤ ਲੋੜ ਹੈ। ਮੈਨੂੰ ਇੰਨਾ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਐਦਾਂ ਦੀ ਵੀਡੀਓਜ਼ ਲੈ ਕੇ ਆਉਂਦਾ ਹੀ ਰਵਾਂਗੇ। ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you so much. ਜੈ ਹਿੰਦ, ਪੰਜਾਬ ਜਿੰਦਾਬਾਦ।